ਬੇਅਦਬੀ ਵਾਲੇ ਜੇ ਡਿਪਰੈਸ਼ਨ 'ਚ ਆ ਕੇ ਬੇਅਦਬੀ ਕਰ ਜਾਂਦੇ ਨੇ, ਹੋ ਸਕਦਾ ਮਹਿਰੋਂ ਨੇ ਡਿਪਰੈਸ਼ਨ 'ਚ ਕਤਲ ਕਰਤਾ ਹੋਵੇ। ਹਾਲੇ ਉਹ ਵੀ ਅਸੀਂ ਕਰਵਾਉਣਾ ਹੈ, ਵਕੀਲਾਂ ਨਾਲ ਗੱਲ ਹੋਈ ਆ ਤੇ ਹੋ ਸਕਦਾ ਅਸੀਂ ਮੈਡੀਕਲ ਜਾਂਚ ਕਰਵਾਈਏ। ਕੋਈ ਇੱਦਾਂ ਦਾ ਜੱਥਾ ਬਣਾਉਣ ਜਿਹ 'ਚ ਪੰਦਰਾਂ ਵੀਹ ਸਿੰਘਣੀਆਂ ਹੋਣ, ਘੋੜਿਆਂ ਤੇ ਸਵਾਰ ਹੋਣ, ਸ਼ਸਤਰ ਵਸਤਰ 'ਚ ਪੂਰੀਆਂ ਹੋਣ, ਤੇ ਸਾਨੂੰ ਇਹ ਅੱਕ ਚੱਕਣ ਦੀ ਲੋੜ ਹੀ ਨਾ ਪਵੇ। ਜਿਹੜਾ ਅੱਜ ਸਾਡੇ ਨੌਜਵਾਨਾਂ ਤੇ ਇਹ ਕਿਹਾ ਜਾ ਰਿਹਾ ਕਿ ਉਹਨਾਂ ਨੇ ਜੀ ਔਰਤ ਮਾਰਤੀ, ਇਹ ਇਦਾਂ ਦੀਆਂ ਗੁੰਡੀਆਂ ਵਾਸਤੇ ਨਾ ਸਾਡੇ ਕੋਲ ਸ਼ੇਰਨੀਆਂ ਹੋਣੀਆਂ ਚਾਹੀਦੀਆਂ। ਸਾਡਾ ਇੱਕ ਨਿਹੰਗ ਨਿਹੰਗ ਕੁੜੀਆਂ ਦਾ ਜੱਥਾ ਹੋਣਾ ਚਾਹੀਦਾ, ਮਾਰ ਮਾਰ ਛਿੱਤਰ ਇਹਨਾਂ ਦੇ ਮੂੰਹ ਪੋਲੇ ਕਰ ਦੋ। ਚੌਦਾਂ ਸਾਲ ਦੀ ਬੱਚੀ ਹੁੰਦੀ ਆ, ਧੀ ਹੁੰਦੀ ਆ, ਕੰਜਕ ਹੁੰਦੀ ਆ, ਜਵਾਕੜੀ ਹੁੰਦੀ ਆ। ਸਾਲੇ ਚੌਦਾਂ ਸਾਲ ਦੀ ਜਵਾਕੜੀ ਦਾ ਇਸ਼ਕ, ਮਾਰ ਮਾਰ ਉਹਦਾ ਸਿਰ ਨਾ ਭੰਨ ਦਈਏ। ਇੱਕ ਪਾਸੇ ਤਾਂ ਤੁਸੀਂ ਇਕੁਆਲਟੀ ਦੀ ਗੱਲ ਕਰਦੇ ਹੋ, ਬਰਾਬਰਤਾ ਦੀ ਗੱਲ ਕਰਦੇ ਹੋ, ਫਿਰ ਬੰਦਿਆਂ ਦੇ ਬਰਾਬਰ ਤੁਸੀਂ ਉਹ ਗੰਦ ਬੋਲਦੇ ਹੋ, ਬੰਦਿਆਂ ਦੇ ਬਰਾਬਰ ਉਹ ਗੰਦ ਪਾਉਂਦੇ ਹੋ, ਫਿਰ ਇਕੁਆਲਟੀ 'ਚ ਜੇ ਠੋਕਤੀ, ਹੁਣ ਜਨਾਨੀ, ਹੁਣ ਜਨਾਨੀ, ਹਾਏ ਜਨਾਨੀ, ਹਾਏ ਜਨਾਨੀ ਮਾਰਤੀ, ਹੁਣ ਇਕੁਆਲਟੀ ਕਿੱਥੇ ਗਈ? ਚੋਂ ਆ ਨੈਂਸੀ ਉੱਠ ਕੇ ਕਹਿੰਦੀ ਆ ਜੀ ਉਹ ਉਹ ਕੁੜੀ ਮਾਰਤੀ, ਗੁੰਡੀ ਮਾਰਤੀ, ਮੈਂ ਤਾਂ ਗੁੰਡੀ ਕਹੂੰਗਾ ਉਹਨੂੰ। ਜੇ ਉਹ ਗੰਦ ਪਾਉਂਦੀ ਸੀ ਤੇ ਤੂੰ ਵੀ ਉਹਦੇ ਨਾਲ ਬਰਾਬਰ ਹੀ ਗੰਦ ਪਾਉਂਦੀ ਐ। ਜਾਗੋ ਦਾ ਕੋਈ ਭਰੋਸਾ ਨਹੀਂ, ਜਾਗੋ ਹੁਣ ਕਿੱਧਰ ਕਿੱਧਰ ਨੂੰ ਫੇਰਾ ਮਾਰੇ। ਇੱਕ ਉਹ ਹੈਗੀ ਆ ਮਿੱਠੀ ਕਲੇਰ, ਐਦਾਂ ਦਾ ਕੁਛ ਨਾਮ ਹੈਗਾ, ਬੜੀ ਉਹ ਪਿਛਲੇ ਦਿਨਾਂ 'ਚ ਬੜੀ ਵਾਇਰਲ ਸੀਗੀ। ਉਹ ਜਦੋਂ ਉਹਦਾ ਵੀ ਡਿਟੇਲ ਕੱਢੀ, ਉਹ ਵੀ ਕੋਈ ਭਈਅਣਾ ਹੈ, ਉਹ ਵੀ ਕੋਈ ਭਈਣਾ ਭਈਅਣਾ ਦੀ ਆ, ਨਾਮ ਪੰਜਾਬਣਾਂ ਦੇ ਨਾਮ ਤੇ ਪਾਉਂਦੀ ਆ, ਨਾਲ ਉਹਦੇ ਸੁਰਨੀਲ ਸੁਰਲੀਨ ਲਰੀ- ਰਲੀ ਹੋਈ ਆ, ਜਿਹੜੀ ਕਹਿੰਦੀ ਉਹਦਾ ਪਿਓ ਵੈਂਟੀਲੇਟਰ ਤੇ ਆ। ਮੈਰੋ ਉਹ ਤਾਂ ਮਾਰਤੀ ਗੁੰਡੀ। ਆ ਜਿਹੜਾ ਗੁੰਡਾ ਅੰਮ੍ਰਿਤਪਾਲ, ਜਿਹੜਾ ਮਾਂ ਨੂੰ ਨਹੀਂ ਉਥੇ ਚੈਟ ਦੇ ਵਿੱਚ ਮਾਂ ਦੇ ਲਈ ਗੰਦ ਬੋਲ ਰਿਹਾ, ਭਾਬੀ ਲਈ ਗੰਦ ਬੋਲ ਰਿਹਾ, ਪਿਓ ਲਈ ਗੰਦ ਬੋਲ ਰਿਹਾ, ਐਡੇ ਸਿਰੇ ਦਾ ਗੰਦ ਉਸ ਚੈਟ 'ਚ ਆ ਜਿਹੜੀ ਮੈਂ ਪ੍ਰੈਸ ਕਾਨਫਰੰਸ ਕੀਤੀ ਆ। ਇਸ ਗੰਦ ਨੂੰ ਕਦੋਂ ਸੋਧਣਾ ਹੈ?
ਤਾਂ ਇਸ ਸਮੇਂ ਆਪ ਸਭ ਨੂੰ ਪਤਾ ਹੈ ਵੀ ਪੰਜਾਬ ਦੇ ਵਿੱਚ ਇੱਕ ਮਸਲਾ ਚੱਲ ਰਿਹਾ ਅੰਮ੍ਰਿਤਪਾਲ ਸਿੰਘ ਮਹਿਰੋਂ ਅਤੇ ਕੰਚਨ ਕੁਮਾਰੀ ਵਾਲਾ, ਜਿਸ ਨੇ ਆਪਣਾ ਨਾਮ ਜਿਹੜਾ ਹੈ ਉਹ ਕਮਲ ਕੌਰ ਰੱਖਿਆ ਹੋਇਆ ਸੀਗਾ। ਤੇ ਹੁਣ ਇਸ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਭਗਤ ਸਿੰਘ ਦੁਆਬੀ ਮੌਜੂਦ ਹੈ। ਗੱਲਬਾਤ ਕਰਦੇ ਹਾਂ ਬਾਈ ਜੀ ਨਾਲ। ਅ, ਬਾਈ ਜੀ, ਕਿੱਦਾਂ ਦੇਖਦੇ ਹੋ ਵੀ ਅੰਮ੍ਰਿਤਪਾਲ ਮਹਿਰੋਂ ਨੇ ਜੋ ਕੀਤਾ ਕੀ ਉਹ ਸਹੀ ਹੈ, ਜਾਂ ਜਿਸ ਹਿਸਾਬ ਨਾਲ ਕੀਤਾ ਕੀ ਉਹ ਸਹੀ ਹੈ?
ਦੇਖੋ, ਮਰਡਰ ਨੂੰ ਜਸਟੀਫਾਈਡ ਨਹੀਂ ਕਰ ਰਿਹਾ ਮੈਂ, ਮਰਡਰ ਨੂੰ ਜਸਟੀਫਾਈਡ ਕੀਤਾ ਵੀ ਨਹੀਂ ਜਾ ਸਕਦਾ। ਪਰ ਜੇ ਕੋਈ ਇੰਦਰਾ ਬਣਨਾ ਹੀ ਚਾਹੁੰਦਾ, ਜੇ ਕੋਈ ਪਾਪਣ ਬਣਨਾ ਹੀ ਚਾਹੁੰਦਾ, ਤੇ ਫਿਰ ਮਰਦੇ ਅੱਕ ਨਾ ਚੱਬੀਏ ਤੇ ਕੀ ਕਰੀਏ? ਐਡਵੋਕੇਟ ਸਿਮਰਨ ਨੇ ਕੰਪਲੇਂਟਾਂ ਦਿੱਤੀਆਂ, ਕੀ ਬਣਿਆ ਉਹਨਾਂ ਕੰਪਲੇਂਟਾਂ ਦਾ? ਕੋਈ ਐਕਸ਼ਨ ਹੋਇਆ? ਪੰਡਤ ਰਾਓ ਧਨੇਸਰ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨਾਂ ਪਾਈਆਂ। ਉਸ ਟਾਈਮ ਮੂਸੇਵਾਲਾ ਵੀ ਜਿਉਂਦਾ ਹੁੰਦਾ ਸੀ, ਮੂਸੇਵਾਲਾ ਬੜਾ ਰੌਲਾ ਪਾਉਂਦਾ ਸੀ ਵੀ ਪੰਡਤ ਰਾਓ ਧਨੇਸਰ ਸਾਡੇ ਤੇ ਕੰਪਲੇਂਟਾਂ ਦਿੰਦਾ ਹੈਗਾ, ਹਨਾ। ਉਹ ਹਥਿਆਰਾਂ ਦੇ ਖਿਲਾਫ ਉਹਨਾਂ ਨੇ ਕਿਹਾ ਵੀ ਹਥਿਆਰਾਂ ਦਾ ਪ੍ਰਦਰਸ਼ਨ ਜਿਹੜਾ ਅਸ਼ਲੀਲਤਾ ਦਾ ਪ੍ਰਦਰਸ਼ਨ, ਇਹਦੇ ਤੇ ਹਾਈ ਕੋਰਟ ਕੋਈ ਸੈਂਸਰ ਬੋਰਡ ਲਾਵੇ। ਪੰਜ ਸਾਲ ਹੋ ਗਏ ਨੇ, ਇੱਕ ਤਾਮਿਲਨਾਡੂ ਤੋਂ ਆ ਕੇ ਬੰਦਾ ਧੱਕੇ ਖਾ ਰਿਹਾ ਪੰਜਾਬ ਦੇ ਵਿੱਚ ਕੋਰਟਾਂ ਦੇ ਵਿੱਚ, ਅੱਜ ਤੱਕ ਕੋਈ ਸੈਂਸਰਸ਼ਿਪ ਕਿਉਂ ਨਹੀਂ ਬਣੀ? ਤੁਹਾਡੇ ਦੇਖੋ, ਮੇਰੇ ਵੀ ਜਵਾਕ ਨੇ, ਤੁਹਾਡੇ ਵੀ ਹੋਣਗੇ, ਪਰਿਵਾਰ 'ਚ ਜਵਾਕ ਹੋਣਗੇ, ਕੈਮਰਾਮੈਨ ਦੇ ਵੀ ਤੇ ਜਿਹੜੇ ਦੇਖਣ ਵਾਲੇ ਉਹਨਾਂ ਦੇ ਵੀ। ਕੀ ਤੁਹਾਨੂੰ ਨਹੀਂ ਪਤਾ ਵੀ ਕਿ ਤੁਹਾਡੇ ਨਰਸਰੀ ਕਲਾਸ ਦੇ ਵਿੱਚ ਭੋਲੇ ਭਾਲੇ ਬੱਚੇ ਜਿਹੜੇ ਨੇ, ਜਦੋਂ ਮੋਬਾਈਲ ਨੂੰ ਸਕਰੋਲ ਕਰਦੇ ਨੇ ਤੇ ਉੱਥੇ ਕੀ ਕੁਛ ਗੰਦ ਆਉਂਦਾ?
आज की रात हुस्न का मज़ा लीजिए। ਉਹ ਅੱਜ ਛੋਟੇ ਛੋਟੇ ਬੱਚੇ, ਪੰਜ ਪੰਜ ਚਾਰ ਚਾਰ ਸਾਲ ਦੇ ਬੱਚੇ ਉਸ ਤੇ ਅਸ਼ਲੀਲ ਡਾਂਸ ਕਰ ਰਹੇ ਨੇ। ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਅਸ਼ਲੀਲ ਡਾਂਸ 'ਚ ਤੇ ਸੋਬਰ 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 ਹੋਣ ਦੇ ਵਿੱਚ ਕੀ ਫਰਕ ਹੈਗਾ, ਅਸ਼ਲੀਲ ਸਟੈਪਾਂ ਦੇ ਵਿੱਚ ਕੀ ਫਰਕ ਹੈਗਾ। ਉਹ ਸਪਨਾ ਚੌਧਰੀ ਪਰਲੇ ਪਾਸੇ ਹਰਿਆਣੇ ਦੀ ਇੱਕ ਡਾਂਸਰ ਹੈਗੀ ਆ, ਉਹ ਅਸ਼ਲੀਲ ਡਾਂਸ, ਉਹਦੇ ਸਪਨਾ ਚੌਧਰੀ ਦੇ ਅਸ਼ਲੀਲ ਡਾਂਸਾਂ ਤੇ ਰੋਕ ਨਹੀਂ ਲੱਗੀ, ਤਾਂ ਅੱਜ ਉਹਨਾਂ ਦੇ ਜਵਾਕ ਉਹੀ ਅਸ਼ਲੀਲ ਡਾਂਸ ਦੇ ਸਟੈਪ ਕਰਦੇ ਆ ਨਾ ਸੋਸ਼ਲ ਮੀਡੀਆ ਤੇ। ਕੀ ਅਸੀਂ ਆਪਣੇ ਆਉਣ ਵਾਲੀਆਂ ਨਸਲਾਂ ਨੂੰ ਇਹ ਦੇਣਾ? ਕੀ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਐਸ ਇਹ ਇਹ ਦੇ ਕੇ ਜਾਣਾ ਕਿ ਉਹ ਆ ਬਾਜ਼ਾਰੂ ਔਰਤਾਂ ਵਾਲੇ ਡਾਂਸ ਕਰਨ ਤੁਹਾਡੇ ਮੁੰਡੇ ਕੁੜੀਆਂ? ਮੈਂ ਨਹੀਂ ਕਹਿੰਦਾ ਕਿ ਮਹਿਰੋਂ ਨੇ ਸਹੀ ਕੀਤਾ, ਮੈਂ ਇਹ ਵੀ ਨਹੀਂ ਕਹਿੰਦਾ ਕਿ ਮਹਿਰੋਂ ਨੇ ਗਲਤ ਕੀਤਾ। ਮਰਦੇ ਹੋਏ ਨੇ ਅੱਕ ਚੱਬਿਆ। ਤੇ ਆ ਜਿੰਨੇ ਵੀ ਆ ਹੁਣ ਰੋ ਰਹੇ ਨੇ ਸੋਸ਼ਲ ਮੀਡੀਆ ਤੇ ਆ ਕੇ, ਮਾਫੀਆਂ ਮੰਗ ਰਹੇ ਨੇ ਸੋਸ਼ਲ ਮੀਡੀਆ ਤੇ ਆ ਕੇ, ਹਨਾ? ਉਹ ਇੱਕ ਸੁਰਲੀਨ ਹੈਗੀ ਆ, ਉਹ ਬੈਠੀ ਉੱਥੇ ਪਿੱਟ ਸਿਆਪਾ ਕਰੀ ਜਾਂਦੀ। ਮੈਂ ਸਿੱਧੀ ਗੱਲ ਕਹੂੰਗਾ, ਪਿੱਟ ਸਿਆਪਾ ਕਰ ਰਹੀ ਸੀ, ਹਾਏ ਮੇਰਾ ਪਿਓ ਵੈਂਟੀਲੇਟਰ ਤੇ ਆ। ਉਹ ਕੰਜਰਖਾਨਾ ਕਰਕੇ ਪਿਓ ਦੀ ਇਲਾਜ ਕਰਾਣਾ ਹੈ। ਲੱਖ ਦੀ ਲਾਹਨਤ ਉਸ ਔਲਾਦ ਤੇ ਔਲਾਦ ਤੇ ਜਿਹੜੀ ਆਪਣੇ ਪਿਓ ਦਾ ਇਲਾਜ ਕਰਨ ਵਾਸਤੇ ਆ ਨੰਗੀ ਹੋ ਕੇ ਕੰਜਰਖਾਨਾ ਕਰੇ। ਹੈ ਮੁਗਲਾਂ ਦੇ ਦਰਬਾਰਾਂ 'ਚ ਨੱਚਦੀਆਂ ਹੁੰਦੀਆਂ ਸੀ ਤੇ ਉਹਨਾਂ ਨੂੰ ਕੰਜਰੀਆਂ ਕਿਹਾ ਜਾਂਦਾ ਸੀ। ਅੱਜ ਕੱਲ੍ਹ ਕੋਠਾ ਬਣਾ ਰੱਖਿਆ ਇੰਸਟਾਗ੍ਰਾਮ ਹੈਂ। ਉਹ ਉਹ ਵੀ ਇੱਕ ਬੰਦ ਉਹਦੇ ਵਿੱਚ ਹੋਇਆ ਕਰਦਾ ਸੀ, ਜਦੋਂ ਉਹ ਕੋਠਾ ਬਣਦਾ ਸੀ, ਮੁਜਰਾ ਹੁੰਦਾ ਸੀ, ਰਾਜੇ ਹਨਾ, ਉਹ ਅਸ਼ਰਫੀਆਂ ਉਡਾਣੀਆਂ ਪੈਂਦੀਆਂ ਸੀ, ਰਾਜੇ ਮਹਾਰਾਜੇ ਦੇਖਿਆ ਕਰਦੇ ਸੀ। ਅੱਜ ਦੇ ਟਾਈਮ 'ਚ ਟੁੱਚਾ ਜਿਹਾ ਬੰਦਾ ਜਿਹਦੀ ਕੋਈ ਔਕਾਤ ਨਹੀਂ, ਉਹਦੀ ਉਹਦੀ ਕੋਈ ਹੈਸੀਅਤ ਨਹੀਂ, ਉਹਦੇ ਸਾਹਮਣੇ ਇਹ ਬੈਠ ਕੇ ਨੱਚ ਰਹੀਆਂ ਹੁੰਦੀਆਂ ਨੇ ਇੰਸਟਾਗ੍ਰਾਮ ਤੇ, ਤੇ ਮੇਰੇ ਜੀ ਦੋ ਲੱਖ ਵਿਊ ਹੋ ਗਏ, ਮੇਰੇ ਚਾਰ ਲੱਖ ਵਿਊ ਹੋ ਗਏ। ਜਿਹੜਾ ਧੇਲੀ ਦਾ ਬੰਦਾ ਨਹੀਂ ਹਨਾ, ਇੱਕ ਇੱਕ ਪ੍ਰਾਈਵੇਸੀ ਆ, ਇੱਕ ਹਸਬੈਂਡ ਵਾਈਫ ਦੀ ਪ੍ਰਾਈਵੇਸੀ ਆ, ਜਿਹੜਾ ਇੱਕ ਬੰਦ ਕਮਰਿਆਂ ਦੇ ਪਿੱਛੇ ਉਹਨਾਂ ਦਾ ਇੱਕ ਰਿਲੇਸ਼ਨ ਆ, ਉਹ ਸੋਸ਼ਲ ਮੀਡੀਆ ਤੇ ਜਨਤਕ ਆ। ਕੀ ਕੁਛ ਨਹੀਂ ਹੋ ਰਿਹਾ ਇੱਥੇ। ਇੱਕ ਉਹ ਵੀਡੀਓ ਦੇਖੀ, ਚੌਦਾਂ ਸਾਲ ਦੀ ਗਵੰਡਣ ਦਾ ਇਸ਼ਕ। ਚੌਦਾਂ ਸਾਲ ਦੀ ਚੌਦਾਂ ਸਾਲ ਦੀ ਬੱਚੀ ਹੁੰਦੀ ਆ, ਧੀ ਹੁੰਦੀ ਆ, ਕੰਜਕ ਹੁੰਦੀ ਆ, ਜਵਾਕੜੀ ਹੁੰਦੀ ਆ। ਸਾਲੇ ਚੌਦਾਂ ਸਾਲ ਦੀ ਜਵਾਕੜੀ ਦਾ ਇਸ਼ਕ, ਮਾਰ ਮਾਰ ਉਹਦਾ ਸਿਰ ਨਾ ਭੰਨ ਦਈਏ। ਤੇ ਇਹਨਾਂ ਨੂੰ ਇਹ ਦੱਸ ਦਈਏ, ਜੇ ਮਹਿਰੋਂ ਅੰਦਰ ਚਲਾ ਵੀ ਗਿਆ ਤੇ ਇਹ ਨਾ ਸੋਚਿਓ ਕਿ ਮਹਿਰੋਂ ਦੇ ਜਾਣ ਤੋਂ ਬਾਅਦ ਇਹ ਪ੍ਰਥਾ ਰੁਕ ਗਈ ਜਾਂ ਹਥਿਆਰ ਮੁੱਕ ਗਏ ਜਾਂ ਛਿੱਤਰ ਫੇਰਨ ਵਾਲੇ ਮੁੱਕ ਗਏ। ਠੀਕ ਆ, ਜਾਊਗਾ ਉਹ ਸ਼ੇਰ। ਮੈਂ ਪਹਿਲਾਂ ਵੀ ਕਿਹਾ ਸੀ ਸ਼ੇਰ ਹੈਗਾ, ਹਾਂ ਥੋੜਾ ਜਿਹਾ ਜ਼ਿਆਦਾ ਹੋ ਗਿਆ, ਚਪੇੜਾਂ ਤੱਕ ਦਾ ਸੀਗਾ। ਉਹਨੂੰ ਉਹਨੂੰ ਜਿਹੜੀ ਗੁੰਡੀ ਸੀ ਉਹ, ਮੈਂ ਗੁੰਡੀ ਰੰਨ ਕਹੂੰਗਾ, ਉਸ ਗੁੰਡੀ ਰੰਨ ਨੂੰ ਉਹਨੂੰ ਸ਼ਰਮ ਨਾ ਆਈ, ਉਹਨੂੰ ਚਾਰ ਵਾਰੀ ਉਹਨੂੰ ਸਮਝਾਇਆ ਗਿਆ, ਉਹਨੂੰ ਤਾਂ ਨਾ ਸ਼ਰਮ ਆਈ। ਉਹ ਗੁੰਡਾਗਰਦੀ ਸੀ ਨਾ ਵੀ ਕਰ ਲੋ ਜਿਹੜਾ ਕੋਈ ਕੁਛ ਕਰਨਾ, ਉਹਨੂੰ ਸਮਝ ਹੀ ਨਹੀਂ ਆਈ। ਉਸ ਕਰਕੇ ਉਹਦੇ ਛਿੱਤ, ਵੈਸੇ ਤਾਂ ਉਹਦੇ ਛਿੱਤਰ ਪੈਣੇ ਚਾਹੀਦੇ ਸੀ, ਉਹਦੇ ਚਾਰ ਚਪੇੜਾਂ ਪੈਣੀਆਂ ਚਾਹੀਦੀਆਂ ਸੀ। ਮੈਂ ਬੇਨਤੀ ਕਰਾਂਗਾ, ਸਾਡੀਆਂ ਜਿਹੜੀਆਂ ਸਿੰਘਣੀਆਂ ਨੇ, ਨਿਹੰਗ ਸਿੰਘ ਜਿਹੜੀਆਂ ਸਿੰਘਣੀਆਂ ਨੇ, ਇਹ ਤਾਂ ਕੰਮ ਉਹਨਾਂ ਦਾ ਸੀ।
ਮਾਈ ਭਾਗੋ ਦੀਆਂ ਵਾਰਸਾਂ ਦਾ ਸੀ। ਉਹ ਮੂਹਰੇ ਆਣ, ਕੋਈ ਇੱਦਾਂ ਦਾ ਜੱਥਾ ਬਣਾਉਣ ਜਿਹ 'ਚ ਪੰਦਰਾਂ ਵੀਹ ਸਿੰਘਣੀਆਂ ਹੋਣ, ਘੋੜਿਆਂ ਤੇ ਸਵਾਰ ਹੋਣ, ਸ਼ਸਤਰ ਵਸਤਰ 'ਚ ਪੂਰੀਆਂ ਹੋਣ, ਤੇ ਸਾਨੂੰ ਇਹ ਅੱਕ ਚੱਕਣ ਦੀ ਲੋੜ ਹੀ ਨਾ ਪਵੇ। ਜਿਹੜਾ ਅੱਜ ਸਾਡੇ ਨੌਜਵਾਨਾਂ ਤੇ ਇਹ ਕਿਹਾ ਜਾ ਰਿਹਾ ਕਿ ਉਹਨਾਂ ਨੇ ਜੀ ਔਰਤ ਮਾਰਤੀ, ਇਹ ਇੱਦਾਂ ਦੀਆਂ ਗੁੰਡੀਆਂ ਵਾਸਤੇ ਨਾ ਸਾਡੇ ਕੋਲ ਸ਼ੇਰਨੀਆਂ ਹੋਣੀਆਂ ਚਾਹੀਦੀਆਂ। ਸਾਡਾ ਇੱਕ ਨਿਹੰਗ ਨਿਹੰਗ ਕੁੜੀਆਂ ਦਾ ਜੱਥਾ ਹੋਣਾ ਚਾਹੀਦਾ, ਮਾਰ ਮਾਰ ਛਿੱਤਰ ਇਹਨਾਂ ਦੇ ਮੂੰਹ ਪੋਲੇ ਕਰ ਦੋ। ਹੁਣ ਮਾਰਤੀ ਜੀ ਮਾਰਤੀ, ਉਹ ਨਹੀਂ ਦੇਖ ਰਹੇ ਕਿ ਉਹ ਕਰ ਕੀ ਰਹੀ ਸੀ। ਅੱਛਾ, ਜਿੰਨੇ ਵੀ ਇਹ ਕਮੈਂਟਾਂ ਦੇ ਵਿੱਚ ਕਹਿਣ ਵਾਲੇ ਆ ਜੀ, ਉਹਦਾ ਅਫਸੋਸ ਕਰਨ ਵਾਲੇ ਆ, ਇਹ ਆਪਣੀਆਂ ਭੈਣਾਂ ਨੂੰ ਉਸੇ ਤਰੀਕੇ ਨਾਲ ਇੰਸਟਾਗ੍ਰਾਮ ਤੇ ਨਚਾਣਗੇ? ਸਵਾਲ ਇਹ ਆ ਵੀ ਤੁਹਾਡੀਆਂ ਮਾਵਾਂ, ਤੁਹਾਡੀਆਂ ਭੈਣਾਂ ਉਸੇ ਤਰੀਕੇ ਨਾਲ ਇੰਸਟਾਗ੍ਰਾਮ ਤੇ ਨੱਚਦੀਆਂ ਹੋਈਆਂ, ਜਾਂ ਜਿਹੜੀਆਂ ਬੱਚੀਆਂ ਉਸ ਤੋਂ ਸੇਧ ਲੈ ਰਹੀਆਂ, ਉਸ ਕੰਚਨ ਕੁਮਾਰੀ ਤੋਂ ਜਾਂ ਉਹ ਸੁਰਲੀਨ ਤੋਂ ਜਾਂ ਉਹ ਜਿਹੜੀ ਪ੍ਰੀਤ ਜੱਟੀ ਆ ਉਹਦੇ ਤੋਂ, ਇਹਨਾਂ ਤੋਂ ਜਿਹੜੇ ਤੁਹਾਡੇ ਆਉਣ ਵਾਲੀਆਂ ਨਸਲਾਂ ਸੇਧ ਲੈ ਰਹੀਆਂ ਨੇ, ਜਦੋਂ ਆਉਣ ਵਾਲੀਆਂ ਨਸਲਾਂ ਇਹੀ ਦੇਖ ਦੇਖ ਕੇ ਇੰਸਟਾਗ੍ਰਾਮ ਤੇ ਇਹੀ ਗੰਦ ਪਾਣਗੀਆਂ, ਅੱਜ ਇਹ ਅੱਧੀਆਂ ਨੰਗੀਆਂ ਨੇ, ਆਉਣ ਵਾਲੇ ਇਹ ਸੈਮੀ ਪੋਰਨੋ ਕੰਟੈਂਟ ਜਿਹੜਾ ਚੱਲ ਰਿਹਾ ਹਨਾ, ਆਉਣ ਵਾਲੇ ਸਮੇਂ 'ਚ ਕਿੱਥੇ ਪਹੁੰਚੇਗਾ? ਇਸ ਤੇ ਕੋਈ ਕੰਟਰੋਲ ਨਹੀਂ। ਸਭ ਤੋਂ ਪਹਿਲਾਂ ਜੁਡੀਸ਼ਰੀ ਫੇਲ ਆ, ਸਭ ਤੋਂ ਵੱਡੀ ਨਲਾਇਕੀ ਜੁਡੀਸ਼ਰੀ ਦੀ ਆ, ਸਭ ਤੋਂ ਵੱਡੀ ਨਲਾਇਕੀ ਪ੍ਰਸ਼ਾਸਨ ਦੀ ਆ। ਤੁਹਾਡੇ ਸਾਹਮਣੇ ਤੁਸੀਂ ਪੋਰਨ ਤੇ ਤਾਂ ਲੱਗ ਗਿਆ ਨਾ ਬੈਨ ਲੱਗਿਆ ਹੋਇਆ, ਆਲ ਓਵਰ ਇੰਡੀਆ ਲੱਗਿਆ ਹੋਇਆ, ਤੇ ਇਹ ਸੈਮਾ ਸੈਮੀ ਪੋਰਨੋ ਕੰਟੈਂਟ ਇਹ ਸ਼ਰੇਆਮ ਚੱਲ ਰਿਹਾ, ਕੋਈ ਰੋਕ ਹੀ ਨਹੀਂ। ਉਹ ਆਦਮੀ ਜਨਾਨੀ ਦਾ ਕੀ ਰਿਲੇਸ਼ਨ ਹੁੰਦਾ ਆ, ਉਹ ਪਰਦੇ ਦੇ ਪਿੱਛੇ ਕੀ ਕੁਝ ਹੁੰਦਾ, ਉਹ ਸਾਰਾ ਇੰਟਰਨੈਟ ਤੇ ਚੱਲ ਰਿਹਾ, ਉਹ ਸਾਰਾ ਇੰਸਟਾਗ੍ਰਾਮ ਤੇ ਚੱਲ ਰਿਹਾ, ਤੇ ਕਿਸੇ ਨੂੰ ਸ਼ਰਮ ਨਹੀਂ ਆਉਂਦੀ? ਕਿਸੇ ਨੂੰ ਇਸ ਚੀਜ਼ ਦਾ, ਕਿਸੇ ਜੱਜ ਨੂੰ, ਕਿਸੇ ਜੱਜ ਸਾਹਿਬਾਨ ਨੂੰ, ਕਿਸੇ ਆਈਪੀਐਸ ਆਫੀਸਰ ਨੂੰ ਜਾਂ ਕਿਸੇ ਨੂੰ ਇਸ ਚੀਜ਼ ਦੀ ਸ਼ਰਮ ਨਹੀਂ ਹੈ ਵੀ ਤੁਹਾਡੇ ਸਟੇਟ ਦੇ ਅੰਦਰ ਤੁਹਾਡੀ ਨੱਕ ਦੇ ਹੇਠਾਂ ਕੋਠੇ ਖੁੱਲੇ ਹੋਏ ਨੇ ਸੋਸ਼ਲ ਮੀਡੀਆ ਦੇ ਉੱਤੇ। ਤੇ ਜੇ ਉਹਨਾਂ ਨੇ ਮਰਦਿਆਂ ਨੇ ਅੱਕ ਚੱਬਿਆ ਆ, ਠੀਕ ਆ, ਤੇ ਮਰਦਿਆਂ ਨੇ ਅੱਕ ਅੱਕ ਚੱਬਿਆ, ਮੈਂ ਕਹਿੰਦਾ ਉਹਨਾਂ ਦੀ ਮਜਬੂਰੀ ਬਣ ਗਈ ਇਹ ਕਰਨਾ, ਪਰ ਸ਼ਾਬਾਸ਼ ਹੈ, ਸਾਫ਼ ਜੀ ਗੱਲ ਆ, ਸ਼ਾਬਾਸ਼ ਆ। ਤੇ ਜੇ ਉਹ ਅੰਦਰ ਚਲੇ ਗਏ ਤੇ ਉਸ ਤੋਂ ਬਾਅਦ ਸਾਡੇ ਵਰਗੇ ਹੋਰ ਬਥੇਰੇ ਖੜੇ ਨੇ। ਹਾਂ, ਕਤਲ ਸ਼ਾਇਦ ਨਾ ਕਰੀਏ, ਲੱਤਾਂ ਬਾਹਾਂ ਤਾਂ ਤੋੜ ਹੀ ਦੇਵਾਂਗੇ, ਪਰ ਇਹ ਜੇ ਇਹ ਸੋਚਦੇ ਨੇ ਕਿ ਇਹ ਸਿਕਿਉਰਟੀਆਂ ਲੈ ਕੇ ਗੰਦ ਪਾ ਲੈਣਗੇ, ਠੀਕ ਆ, ਇਹ ਜਾ ਕੇ ਮਹਿਰੋਂ ਅੰਦਰ ਚਲਾ ਜਾਊਗਾ ਤੇ ਉਸ ਤੋਂ ਬਾਅਦ ਇਹ ਗੰਦ ਪਾ ਲੈਣਗੇ। ਹਾਂ, ਹੁਣ ਜਿੱਦਾਂ ਇਹ ਤਰਲੇ ਲੈਂਦੇ ਫਿਰਦੇ ਨੇ ਕਿ ਹਾਏ ਜੀ ਹਾਏ ਜੀ ਹਾਏ ਜੀ, ਸਾਨੂੰ ਮਾਫ ਕਰੋ, ਸਾਨੂੰ ਮਾਫ ਕਰੋ, ਤੁਹਾਨੂੰ ਪਹਿਲਾਂ ਨਾ ਸ਼ਰਮ ਆਈ? ਪਹਿਲਾਂ ਇਹਨਾਂ ਨੇ ਇਹੀ ਉਹ ਇਹੀ ਉਹ ਗੰਦੀਆਂ ਗੁੰਡੀਆਂ ਜਨਾਨੀਆਂ ਨੇ ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਆ ਆ ਕੇ ਕਿਹਾ ਕਿ ਅਸੀਂ ਤਾਂ ਜੀ ਕਰਾਂਗੇ, ਤੁਸੀਂ ਕਰ ਲਓ, ਅਸੀਂ ਤਾਂ ਕਰਾਂਗੇ, ਤੁਸੀਂ ਕਰ ਲਓ।
ਅਸੀਂ ਤਾਂ ਕਰਾਂ ਕਰਾਂਗੇ।
ਇੱਕ ਮੈਂ ਅੱਜ ਜਵਾਕੜੀ ਜੀ ਦੀ ਵੀਡੀਓ ਦੇਖ ਰਿਹਾ ਸੀਗਾ, ਮੇਰੇ ਖਿਆਲ ਨਾਲ ਉਹ ਹੋਣੀ ਆ ਅੱਠ ਨੌ ਸਾਲ ਦੀ ਹੋਣੀ ਆ, ਉਹਦੀ ਵੀਡੀਓ ਕਿਸੇ ਨੇ ਮੈਨੂੰ ਭੇਜੀ। ਉਹ ਛੋਟੀ ਜਿਹੀ ਬੱਚੀ ਆ, ਉਹ ਕਹਿ ਰਹੀ ਆ ਮੈਂ ਸਿਰ ਤੇ ਚੁੰਨੀ ਨਹੀਂ ਲੈਣੀ, ਤੁਸੀਂ ਕਰ ਲਓ ਤੁਹਾਡੇ ਤੋਂ ਜੋ ਹੁੰਦਾ, ਸੋਸ਼ਲ ਮੀਡੀਆ ਤੇ ਕਹਿ ਰਹੀ ਆ।
ਏਡੀ ਖੁੱਲ੍ਹ, ਜਵਾਕ ਉੱਠ ਉੱਠ ਕੇ ਅਸ਼ਲੀਲਤਾ ਵਾਲੇ ਪਾਸੇ ਨੂੰ ਵੱਧ ਰਹੇ ਨੇ। ਤੁਹਾਡੀਆਂ ਮਾਈ ਭਾਗੋ ਦੀਆਂ ਜਿਹੜੀਆਂ ਵਾਰਸਾਂ ਬਣਨੀਆਂ ਸੀ, ਇਸ ਪੰਜਾਬ ਖਿੱਤੇ ਚੋਂ ਜਿਹੜੀਆਂ ਮਾਈ ਭਾਗੋ ਦੀਆਂ ਵਾਰਸਾਂ ਨਿਕਲਣੀਆਂ ਸੀ, ਉਹ ਇੱਥੇ ਇੱਥੇ ਪਹੁੰਚਾਤੀਆਂ, ਉਹਨਾਂ ਦਾ ਦਿਮਾਗੀ ਪੱਧਰ ਇੱਥੇ ਪਹੁੰਚਾਤਾ ਕਿ ਉਹ ਸੋਸ਼ਲ ਮੀਡੀਆ ਤੇ ਆ ਕੇ ਇੱਕ ਤਾਂ ਗੰਦ ਪਾਉਂਦੀਆਂ, ਫਿਰ ਕਹਿੰਦੀਆਂ ਕਿ ਕਰ ਲਓ ਤੁਹਾਡੇ ਤੋਂ ਜੋ ਕਰ ਹੁੰਦਾ। ਅੱਛਾ, ਜਿਹੜੀਆਂ ਬਾਹਰ ਬੈਠੀਆਂ ਨੇ, ਠੀਕ ਆ, ਉਹ ਕਲੇਰ ਕਲੂਰ ਜੀ ਤੇ ਆ ਸੁਰਲੀਨ ਸੁਰਲੂਣ ਜੀ, ਜਾਗੋ ਦਾ ਕੋਈ ਭਰੋਸਾ ਨਹੀਂ, ਜਾਗੋ ਨੇ ਕਿੱਧਰ ਨੂੰ ਫੇਰਾ ਪਾ ਦੇਣਾ। ਜਾਗੋ ਜਾਗੋ ਪੂਲਾ ਠੋਕ ਦਿੰਦੀ ਆ ਜੇਲ੍ਹ 'ਚ ਬੈਠਿਆ, ਠੀਕ ਆ ਜੀ। ਜਾਗੋ ਬੇਅਦਬੀ ਵਾਲਾ ਠੋਕ ਦਿੰਦੀ ਆ ਜੇਲ੍ਹ 'ਚ ਬੈਠਿਆ। ਜਾਗੋ ਜੇਲ੍ਹ 'ਚ ਵੀ ਫੇਰਾ ਮਾਰ ਜਾਂਦੀ ਆ, ਜਾਗੋ ਅਮਰੀਕਾ ਕੈਨੇਡਾ ਵੀ ਫੇਰਾ ਮਾਰ ਜਾਂਦੀ ਆ। ਮੈਂ ਫਿਰ ਕਹਿੰਦਾ, ਅਸੀਂ ਨਾ ਤਾਂ ਅਸੀਂ ਕਤਲਾਂ ਦੇ ਹੱਕ 'ਚ, ਹੱਥ ਜੋੜ ਕੇ ਬੇਨਤੀ, ਨਾ ਉਹਨਾਂ ਮੁੰਡਿਆਂ ਦੀ ਜ਼ਿੰਦਗੀ ਬਰਬਾਦ ਹੋਣੀ ਆ, ਉਹਨਾਂ ਨੇ ਪਤਾ ਨਹੀਂ ਦਸ ਦਸ ਵੀਹ ਵੀਹ ਸਾਲ ਭੁਗਤਣੇ ਆ ਜਾਂ ਉਹਨਾਂ ਨੂੰ ਫਾਂਸੀਆਂ ਹੋਣੀਆਂ, ਪਰ ਸਾਨੂੰ ਮਰਦਿਆਂ ਨੂੰ ਅੱਕ ਚੱਬਣੇ ਪੈ ਰਹੇ ਆ ਕਿਉਂਕਿ ਜੁਡੀਸ਼ਰੀ ਫੇਲ ਆ ਕਾਨੂੰਨ ਬਣਾਉਣ ਦੇ ਵਿੱਚ। ਜੁਡੀਸ਼ਰੀ ਦੀ ਸਭ ਤੋਂ ਵੱਡੀ ਨਲਾਇਕੀ ਆ, ਤੇ ਜੇ ਜੁਡੀਸ਼ਰੀ ਫੇਲ ਆ ਤੇ ਫਿਰ ਜਨਤਾ ਤਾਂ ਕੁਛ ਕਰੂਗੀ ਨਾ, ਕੋਈ ਤਾਂ ਭਗਤ ਸਿੰਘ ਨਿਕਲੂਗਾ, ਕੋਈ ਤਾਂ ਅਸੈਂਬਲੀ 'ਚ ਬੰਬ ਸਿੱਟੂਗਾ, ਕੋਈ ਤਾਂ ਕੰਨ ਖੋਲੂਗਾ। ਹੁਣ ਖੁੱਲ ਗਏ ਕੰਨ। ਜੇ ਹੁਣ ਵੀ ਜੇ ਜੁਡੀਸ਼ਰੀ ਕੋਈ ਕਾਨੂੰਨ ਨਹੀਂ ਬਣਾਉਂਦੀ, ਜੁਡੀਸ਼ਰੀ ਇਹਨਾਂ ਤੇ ਕੋਈ ਸਖਤ ਐਕਸ਼ਨ ਨਹੀਂ ਲੈਂਦੀ, ਤਾਂ ਫਿਰ ਕੰਨ ਖੁੱਲਦੇ ਰਹਿਣਗੇ, ਫਿਰ ਕੰਨ ਖੁੱਲਦੇ ਰਹਿਣਗੇ। ਇਹ ਨਹੀਂ ਹੋਣਾ ਕਿ ਜੇ ਮਹਿਰੋਂ ਚਲਾ ਗਿਆ ਤੇ ਜਾਗੋ ਕਿਤੇ ਜਾਗੋ ਕਿਤੇ ਭੁੱਲ ਗਈ। ਇਹ ਤਾਂ ਜਾਗੋ ਆ। ਤੇ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦਾ ਧੀ ਪੁੱਤ ਮਰੇ, ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦਾ ਨੁਕਸਾਨ ਹੋਵੇ। ਕਿਸੇ ਦਾ ਧੀ ਪੁੱਤ ਨਹੀਂ ਮਰਨਾ ਚਾਹੀਦਾ, ਕਿਸੇ ਦਾ ਕਿਸੇ ਦਾ ਇਦਾਂ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਪਰ ਜਿਨ੍ਹਾਂ ਦੇ ਧੀ ਪੁੱਤ ਆ, ਉਹਨਾਂ ਨੂੰ ਨਹੀਂ ਪਤਾ ਕਿ ਉਹਨਾਂ ਦੇ ਧੀ ਪੁੱਤ ਗੰਦ ਕੀ ਪਾ ਰਹੇ ਨੇ। ਅੱਜ ਪੂਰੇ ਇੰਸਟਾਗ੍ਰਾਮ ਤੇ ਜਿੰਨੇ ਵੀ ਇਹ ਆਪਣੇ ਆਪ ਨੂੰ ਵਿਦਵਾਨ ਬਣਦੇ ਨੇ, ਫੇਸਬੁੱਕ ਤੇ ਇਹ ਦਲੀਲਾਂ ਦੇ ਰਹੇ ਨੇ, ਔਰਤ ਮਾਰਤੀ, ਔਰਤ ਮਾਰਤੀ। ਇੰਦਰਾ ਵੀ ਔਰਤ ਹੀ ਸੀਗੀ, ਪਾਪਣ ਮਾਰੀ ਆ, ਔਰਤ ਨਹੀਂ ਮਾਰੀ, ਪਾਪਣ ਮਾਰੀ ਆ। ਮੈਂ ਫਿਰ ਕਹਾਂ, ਮੈਂ ਕਤਲ ਨੂੰ ਬਿਲਕੁਲ ਜਸਟੀਫਾਈਡ ਨਹੀਂ ਕਰਦਾ, ਕਤਲ ਨਹੀਂ ਹੋਣਾ ਚਾਹੀਦਾ ਸੀ, ਉਹਦੇ ਚਾਰ ਚਪੇੜਾਂ ਲੱਗਣੀਆਂ ਚਾਹੀਦੀਆਂ ਸੀ, ਉਹਨੂੰ ਅਕਲ ਆਣੀ ਚਾਹੀਦੀ ਸੀ, ਪਰ ਉਹਦੇ ਚਪੇੜਾਂ ਲੱਗੀਆਂ, ਉਹਨੂੰ ਅਕਲ ਨਹੀਂ ਆਈ। ਪ੍ਰੋਫੈਸਰ ਡੀਐਕਸ ਦੇ ਚਪੇੜਾਂ ਲੱਗੀਆਂ, ਉਹਨੂੰ ਅਕਲ ਨਹੀਂ ਆਈ। ਫਿਰ ਕੀ ਕਰਨ ਉਹ? ਆਪਣੇ ਜਵਾਕਾਂ ਨੂੰ ਇਹਨਾਂ ਦਾ ਅੱਧ ਨੰਗਾ ਜਿਹੜਾ ਉਹ ਹੈਗਾ ਕੰਜਰਖਾਨਾ, ਉਹ ਦਿਖਾਉਣ? ਕਿੱਥੇ ਤੱਕ ਰੋਕੇ ਯਾਰ? ਮੇਰੀ ਆਪ ਦੀ ਗੁੜੀਆ, ਠੀਕ ਆ, ਸਕੂਲ ਦੀ ਕਲਾਸ ਲੱਗਦੀ ਆ ਬੱਚਿਆਂ ਦੀ, ਬੱਚਿਆਂ ਨੂੰ ਅਸੀਂ ਹੁਣ YouTube ਤੋਂ ਬਹੁਤ ਸਾਰੀਆਂ ਐਜੂਕੇਸ਼ਨ ਵੀਡੀਓਜ਼ ਦਿਖਾਉਂਦੇ ਆ, ਵਿੱਚੇ ਇਹੀ ਰੁਲੇ ਫਿਰਦੇ ਹੁੰਦੇ ਆ ਆਦਮੀ ਜਨਾਨੀ। ਹੁਣ ਤਾਂ ਇੱਥੇ ਤੱਕ ਪਹੁੰਚ ਗਏ ਨੇ, ਇੱਧਰ ਮਾਨਸਾ ਸਾਈਡ ਦੇ ਇੱਕ ਆਦਮੀ ਜਨਾਨੀ ਨੇ ਮੈਨੂੰ ਤਿੰਨ ਚਾਰ ਵਾਰੀ ਕਿਸੇ ਨੇ ਉਹਨਾਂ ਦੀ ਉਹ ਵੀਡੀਓਜ਼ ਭੇਜੀਆਂ ਵੀ ਯਾਰਾ ਸਿਰੇ ਦਾ ਗੰਦ ਪਾਉਂਦੇ ਆ। ਜਨਾਨੀ ਕਹਿੰਦੀ ਆ ਉਹ ਬੰਦੇ ਨੂੰ ਵੀ ਮੂੰਹ 'ਚ ਪਾਣ ਨੂੰ, ਫਿਰ ਕਹਿੰਦੇ ਆ ਨਹੀਂ ਇਹ ਬਿਸਕੁਟ ਵੱਡਾ ਆ।
ਇਦਾਂ ਬੰਦੇ
ਇਸ ਲੈਵਲ ਦਾ ਗੰਦ ਬਕਿਆ ਜਾ ਰਿਹਾ ਸੋਸ਼ਲ ਮੀਡੀਆ ਦੇ ਉੱਤੇ। ਮੇਰੀ ਗੁੜੀਆ ਉਹ ਸਕਰੋਲ ਕਰਦੀ ਆ ਤੇ ਉਹ ਸਾਹਮਣੇ ਵੀਡੀਓ ਆ ਜਾਂਦਾ ਆ, ਵੀਡੀਓ ਚੱਲ ਰਿਹਾ, ਹੁਣ ਬੱਚੇ ਨੂੰ ਤਾਂ ਨਹੀਂ ਪਤਾ ਨਾ ਕਿ ਉਹ ਕੀ ਹੋ ਰਿਹਾ।
ਚਾਹ ਦੇ ਟੇਬਲ ਤੇ ਬੈਠੇ ਨੇ, ਬਿਸਕੁਟ ਡਬੋ ਰਹੇ ਨੇ ਤੇ ਬਿਸਕੁਟ ਮੂੰਹ 'ਚ ਪਾਉਣ ਦੀ ਗੱਲ ਹੋ ਰਹੀ ਆ, ਪਰ ਉਸ ਨੂੰ ਇਹ ਡਬਲ ਮੀਨਿੰਗ ਇਸ ਤਰੀਕੇ ਨਾਲ ਪ੍ਰੈਜ਼ੈਂਟ ਕੀਤਾ ਜਾ ਰਿਹਾ, ਬੱਚੇ ਨੂੰ ਨਹੀਂ ਪਤਾ। ਬੱਚੇ ਨੂੰ ਕੀ ਪਤਾ, ਬੱਚਾ ਅਣਭੋਲ ਆ। ਨਾਲ ਜਿਹੜੇ ਚਾਰ ਹੋਰ ਬੈਠੇ ਆ ਉਹਨਾਂ ਨੂੰ ਪਤਾ ਆ। ਕੀ ਕਰੀਏ ਇਹਨਾਂ ਦਾ? ਕੀ ਇਲਾਜ ਆ ਇਹਨਾਂ ਦਾ?
ਪਰ ਇਹ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਪੰਥ ਨੂੰ ਵੀ ਘਾਟਾ ਇਸ ਦਾ ਪਊਗਾ, ਕਿਉਂਕਿ ਤਿੰਨ ਸਿੰਘ ਚਲੇ ਗਏ। ਗੱਲ ਹੈ ਵੇ ਤਿੰਨ ਸਿੰਘ ਜਿਹੜੇ ਜੇਲ੍ਹਾਂ ਦੇ ਵਿੱਚ ਹੁਣ ਚਲੇ ਗਏ। ਅੰਮ੍ਰਿਤਪਾਲ ਮਹਿਰੋਂ ਕਿਤੇ ਨਾ ਕਿਤੇ ਕੰਮ ਸਮਾਜ ਦਾ ਤਾਂ ਕਰ ਹੀ ਰਿਹਾ ਸੀਗਾ। ਚਲੋ ਆਹ ਚੀਜ਼ ਤੇ ਗਲਤ ਹੈ, ਸਹੀ ਆ, ਉਹ ਗੱਲ ਵੱਖਰੀ ਹੈ, ਪਰ ਕਿਸੇ ਨਾ ਕਿਸੇ ਦਾ ਫਾਇਦਾ ਤਾਂ ਕਰ ਹੀ ਰਿਹਾ ਸੀ ਨਾ।
ਪੰਥ ਨੂੰ ਪੰਥ ਨੂੰ ਸ਼ਹੀਦੀਆਂ ਦਾ, ਪੰਥ ਨੂੰ ਜੇਲ੍ਹਾਂ ਦਾ ਕਦੇ ਘਾਟਾ ਨਹੀਂ ਪੈਂਦਾ। ਜਿੱਦਣ ਦੋ ਸਿੰਘ ਬਚੇ, ਸਿਰਫ ਦੋ, ਬੋਤਾ ਸਿੰਘ ਤੇ ਗਰਜਾ ਸਿੰਘ, ਕਿਸੇ ਨੇ ਕਹਿਤਾ ਸਿੱਖ ਖਤਮ ਹੋ ਗਏ ਜੀ, ਪੰਥ ਖਤਮ ਹੋ ਗਿਆ। ਕਹਿੰਦੇ ਇਹਨਾਂ ਦੀ ਐਸੀ ਦੀ ਤੈਸੀ, ਸਿੱਖ ਪੰਥ ਖਤਮ ਹੋ ਗਿਆ। ਫਿਰ ਲਿਖਿਆ ਲਾਹੌਰ ਸਰਕਾਰ ਨੂੰ, ਭਾਬੀ ਖਾਨੋ ਹਨਾ, ਖੜਿਆ ਸਿੰਘ ਬੋਤਾ, ਆਨਾ ਲਾਇਆ ਖੋਤਾ ਤੇ ਗੱਡਾ ਪੈਸਾ ਲਾਇਆ ਗੱਡਾ, ਇਹ ਆਂਗੇ ਆਖੇ ਸਿੰਘ ਬੋਤਾ। ਉਹ ਇਤਿਹਾਸਕ ਚਿੱਠੀ ਆ, ਸਰਕਾਰ ਨੂੰ ਭਾਬੀ ਕਹਿ ਕੇ ਲਿਖਣਾ। ਸਿੰਘ ਤਾਂ ਉਹ ਦੋ ਖਤਮ ਹੋਣ ਤੋਂ ਬਾਅਦ ਵੀ ਨਹੀਂ ਖਤਮ ਹੋਏ। ਸਿੰਘਾਂ ਦਾ ਕਦੇ ਘਾਟਾ ਨਹੀਂ ਪੈਣਾ। ਮੇਰੇ ਵਰਗੇ ਪਤਾ ਨਹੀਂ ਕਿੰਨਿਆਂ ਦੇ ਸਿਰ ਲੱਗੇ ਆ ਕੌਮ ਦੀ ਉਸਾਰੀ ਦੀਆਂ ਜੜ੍ਹਾਂ ਦੇ ਵਿੱਚ, ਪਤਾ ਨਹੀਂ ਕਿੰਨੇ ਸਿਰ ਲੱਗੇ, ਕਿੰਨੇ ਹੋਰ ਲੱਗ ਜਾਣੇ ਆ, ਕੋਈ ਪਰਵਾਹ ਨਹੀਂ ਹੈ। ਉਹਨਾਂ ਸ਼ੇਰਾਂ ਨੇ ਸੋਚ ਕੇ ਹੀ ਮਾਰ ਸੋਚ ਕੇ ਹੀ ਕੰਮ ਕੀਤਾ ਹੋਊਗਾ, ਠੀਕ ਆ। ਉਹਨਾਂ ਨੂੰ ਵੀ ਪਤਾ ਹੈ ਕਿ ਸੰਵਿਧਾਨ ਦੇ ਸੰਵਿਧਾਨ ਦੇ ਹੇਠਾਂ ਉਹਨਾਂ ਤੇ ਕੀ ਕੀ ਸਜ਼ਾਵਾਂ ਬਣ ਸਕਦੀਆਂ, ਕੀ ਕੁਝ ਹੋ ਸਕਦਾ। ਉਹਨਾਂ ਨੇ ਸੋਚ ਕੇ ਕੀਤਾ ਹੋਊਗਾ, ਉਹਨਾਂ ਦੀ ਉਹਨਾਂ ਨੂੰ ਇਸ ਚੀਜ਼ ਦੀ ਕੋਈ ਪਰਵਾਹ ਨਹੀਂ ਹੈ। ਤੇ ਜੇ ਉਹਨਾਂ ਨੂੰ ਸਜ਼ਾ ਹੁੰਦੀ ਵੀ ਆ ਤੇ ਹੋਰ ਬੜੇ ਉੱਠਣੇ ਆ, ਕਿਉਂਕਿ ਹੁਣ ਇਹ ਗੰਦ ਚੱਕਣ ਦਾ ਟਾਈਮ ਆ। ਜੁਡੀਸ਼ਰੀ ਫੇਲ ਆ। ਮੇਨ ਗੱਲ ਇਹ ਆ ਕਿ ਸਰਕਾਰ ਫੇਲ ਆ। ਅੰਗਰੇਜ਼ਾਂ ਦੀ ਸਰਕਾਰ ਫੇਲ ਸੀ, ਜੁਡੀਸ਼ਰੀ ਫੇਲ ਸੀ। ਭਗਤ ਸਿੰਘ ਨੇ ਅਸੈਂਬਲੀ 'ਚ ਬੰਬ ਸੁੱਟਿਆ, ਸਰਕਾਰ ਦੇ ਕੰਨ ਖੋਲੇ। ਅੱਜ ਇਹ ਬੰਬ ਗਿਰਿਆ। ਹੁਣ ਇਹ ਜੁਡੀਸ਼ਰੀ ਜਾਗਦੀ ਕਿ ਨਹੀਂ ਜਾਗਦੀ? ਸੋ ਜੱਜ ਸਾਹਿਬ ਸੋ ਮੋਟੋ ਲੈਂਦੇ ਨੇ ਕਿ ਨਹੀਂ ਲੈਂਦੇ? ਚੀਫ ਜਸਟਿਸ ਸੋ ਮੋਟੋ ਲੈਂਦੇ ਨੇ ਕਿ ਨਹੀਂ ਲੈਂਦੇ? ਕੋਈ ਸੈਂਸਰਸ਼ਿਪ ਲੈ ਕੇ ਆਉਂਦੇ ਆ ਕਿ ਨਹੀਂ ਲੈ ਕੇ ਆਉਂਦੇ? ਜਾਂ ਆਮ ਨੌਜਵਾਨਾਂ ਨੂੰ ਆਪਣੇ ਹੱਥ ਕਾਨੂੰਨ ਲੈਣਾ ਪਏਗਾ? ਜੇ ਜੁਡੀਸ਼ਰੀ ਫੇਲ ਆ ਤਾਂ ਹੀ ਆਮ ਨੌਜਵਾਨਾਂ ਨੂੰ ਆਪਣੇ ਹੱਥ ਕਾਨੂੰਨ ਲੈਣਾ ਪਿਆ। ਇਸ ਦੀ ਗੱਲ ਕੌਣ ਕਰੂਗਾ, ਹਨਾ? ਸੋ ਇਹ ਮੇਰੀ ਬੇਨਤੀ ਆ, ਜਿੰਨੇ ਵੀ ਇਹ ਗੰਦ ਪਾਉਣ ਵਾਲੇ ਨੇ, ਇਹ ਪ੍ਰੋਡਿਊਸਰ ਕੀ, ਸੁਰਲੀਨ ਕੀ, ਹੋਰ ਕੀ, ਉਹ ਜਿਹੜੀਆਂ ਬਾਹਰ ਬੈਠੀਆਂ ਗਿਆਨ, ਇੱਕ ਹੋਰ ਪਤਾ ਨਹੀਂ ਕਿਹੜੀ ਹੈਗੀ ਆ ਗੈਰੀ ਗੈਰੀ ਕਰਕੇ ਉਹਦਾ ਨਾਮ ਆ, ਅੱਜ ਉਹ ਬੜਾ ਗਿਆਨ ਪੇਲਣ ਲੱਗੀ ਹੋਈ ਸੀਗੀ। ਜਾਗੋ ਦਾ ਕੋਈ ਭਰੋਸਾ ਨਹੀਂ, ਜਾਗੋ ਕਿੱਧਰ ਨੂੰ ਲੰਘ ਜੇ।
ਕੀ ਗਿਆਨ ਕੀ ਪੇਲਦੀ, ਮੈਨੂੰ ਤਾਂ ਪਤਾ ਵੀ ਨਹੀਂ ਕਿਹੜੀ ਗੈਰੀ, ਕੀ ਗਿਆਨ ਕੀ।
ਉਹ ਗਿਆਨ ਪੇਲ ਰਹੀ ਸੀ, ਕੁੜੀ ਮਾਰਤੀ ਹੈ, ਕੁੜੀ ਮਾਰਤੀ ਸਿੰਘਾਂ ਨੇ, ਕੁੜੀ ਮਾਰਤੀ। ਹੁਣ ਇਹ ਦੇਖ, ਜਦੋਂ ਉਸ ਨੇ ਉਸ ਗੰਦੀ ਜਨਾਨੀ ਨੇ ਜਦੋਂ ਚੁਣ ਹੀ ਲਿਆ ਉਹ ਰਾਹ, ਜਦੋਂ ਗੁੰਡਾਗਰਦੀ ਚੁਣ ਹੀ ਲਈ, ਜਦੋਂ ਗੰਦ ਚੁਣ ਹੀ ਲਿਆ, ਫਿਰ ਇੱਕ ਪਾਸੇ ਤਾਂ ਤੁਸੀਂ ਇਕੁਆਲਟੀ ਦੀ ਗੱਲ ਕਰਦੇ ਹੋ, ਬਰਾਬਰਤਾ ਦੀ ਗੱਲ ਕਰਦੇ ਹੋ, ਫਿਰ ਬੰਦਿਆਂ ਦੇ ਬਰਾਬਰ ਤੁਸੀਂ ਉਹ ਗੰਦ ਬੋਲਦੇ ਹੋ, ਬੰਦਿਆਂ ਦੇ ਬਰਾਬਰ ਉਹ ਗੰਦ ਪਾਉਂਦੇ ਹੋ। ਫਿਰ ਇਕੁਆਲਟੀ 'ਚ ਜੇ ਠੋਕਤੀ ਤੇ ਹੁਣ ਜਨਾਨੀ, ਹੁਣ ਜਨਾਨੀ, ਹਾਏ ਜਨਾਨੀ, ਹਾਏ ਜਨਾਨੀ ਮਾਰਤੀ। ਹੁਣ ਇਕੁਆਲਿਟੀ ਕਿੱਥੇ ਗਈ? ਜੇ ਤੁਸੀਂ ਇਕੁਆਲਿਟੀ 'ਚ ਗੰਦ ਪਾਉਣਾ, ਜੇ ਤੁਸੀਂ ਇਕੁਆਲਿਟੀ 'ਚ ਆ ਗੰਦ ਖਿਲਾਰਨਾ, ਤੇ ਫਿਰ ਇਕੁਆਲਿਟੀ 'ਚ ਛਿੱਤਰ ਖਾਣ ਦੇ ਲਈ ਵੀ ਤਿਆਰ ਰਹੋ ਨਾ। ਫਿਰ ਜਨਾਨੀ ਵਾਲਾ ਕਾਰਡ ਕਿਉਂ ਖੇਲਦੇ ਹੋ? ਤੇ ਜਾਗੋ ਫਿਰੂਗੀ, ਜਾਗੋ ਫਿਰਨੀ ਆ, ਜਾਗੋ ਆਈ ਹੋਈ ਆ। ਆਪਣਾ ਬਚਾਅ ਕਰਨਾ ਸਵਾਰੀ ਸਮਾਨ ਦੀ ਆਪ ਜ਼ਿੰਮੇਦਾਰ ਆ। ਇਹ
ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਵੀ ਹੈਗਾ, ਵੈਸੇ ਉਹ ਕੋਈ ਤੱਥਾਂ ਤੇ ਗੱਲ ਨਹੀਂ ਸੀਗੀ, ਬਟ ਤੁਹਾਡੇ ਤੋਂ ਸਵਾਲ ਚਲੋ ਮੈਂ ਪੁੱਛ ਲੈਂਦਾ। ਉਹ ਕਹਿੰਦਾ ਵੀ ਪਤਾ ਨਹੀਂ ਪਹਿਲਾਂ ਜਬਰ ਜਨਾਹ ਕੀਤਾ, ਫੇਰ ਇਹ ਸਭ ਕੁਝ ਹੋਇਆ। ਤਾਂ ਲੱਗਦਾ ਵੀ ਉਹਦੀ ਤੁਸੀਂ ਵੀ ਵੀਡੀਓ ਸੁਣੀ ਆ ਤਾਂ ਹੀ ਤੁਸੀਂ ਹੱਸਦੇ ਪਏ ਹੋ।
ਉਹਨਾਂ ਦੇ ਕੋਲ ਇੰਨਾ ਇੰਨਾ ਟਾਈਮ ਸੀਗਾ। ਅੱਛਾ, ਫਿਰ ਮੇਨ ਗੱਲ ਇਹ ਆ ਕਿ ਉਹਨਾਂ ਨੇ ਲਿਆ ਕੇ ਹਸਪੀਟਲ ਦੇ ਬਾਹਰ ਛੱਡੀ ਆ, ਠੀਕ ਆ। ਤੇ ਐਡੇ ਬੇਵਕੂਫ ਤਾਂ ਉਹ ਹੈ ਨਹੀਂਗੇ ਕਿ ਜਬਰ ਜਨਾਹ ਕਰਨ ਤੇ ਹਸਪੀਟਲ ਦੇ ਬਾਹਰ ਲਿਆ ਕੇ ਛੱਡ ਦੇਣ ਕਿ ਉੱਥੇ ਦੀ ਟੈਸਟ ਹੋ ਜਾਵੇ। ਉਹਨਾਂ ਉਹ ਤਾਂ ਤਿੰਨ ਦਿਨ ਬਾਅਦ ਉਹਦੀ ਕਿਸਮਤ ਕਿ ਤਿੰਨ ਦਿਨ ਉੱਥੇ ਸੜਦੀ ਰਹੀ। ਉਹਦੀ ਕਿਸਮਤ ਦੇਖੋ ਕਿੰਨੀ ਗੰਦੀ ਆ, ਉਸ ਗੁੰਡੀ ਜਨਾਨੀ ਦੀ ਕਿਸਮਤ ਦੇਖੋ ਕਿੰਨੀ ਗੰਦੀ ਆ, ਮਰੀ ਹਨਾ। ਮੈਂ ਚਲੋ ਕੋਈ ਵੀ ਮਰੇ ਉਹਨੂੰ ਐ ਕਹਿਣਾ ਨਹੀਂ ਚਾਹੀਦਾ ਵੀ ਕੁੱਤੇ ਦੀ ਮੌਤ ਮਰਿਆ, ਪਰ ਮਰੀ ਕਿਹਨਾਂ ਹਾਲਾਤਾਂ 'ਚ ਉਹ, ਠੀਕ ਆ। ਨਾਲ ਕੋਈ ਪੁੱਛਣ ਵਾਲਾ ਨਹੀਂ, ਕੋਈ ਦੱਸਣ ਵਾਲਾ ਨਹੀਂ। ਤਿੰਨ ਦਿਨ ਗੱਡੀ 'ਚ ਪਈ ਸੜਦੀ ਰਹੀ। ਜਿਹਦੇ ਚਾਰ ਲੱਖ ਫੋਲੋਅਰ ਸੀਗੇ, ਉਹਨੂੰ ਫੂਕਣ ਦੇ ਲਈ, ਉਹਨੂੰ ਐਂਬੂਲੈਂਸ ਦੇ ਵਿੱਚ ਪਾਉਣ ਦੇ ਲਈ ਐਂਬੂਲੈਂਸ ਵਾਲਿਆਂ ਨੇ ਨਾ ਕਰਤੀ ਹੈ, ਘਰ ਦੇ ਹੱਥ ਲਾਉਣ ਨੂੰ ਤਿਆਰ ਨਹੀਂ ਸੀ, ਤਿੰਨ ਜਣਿਆਂ ਨੇ ਫੂਕੀ। ਮੁਨਸੀਪੈਲਿਟੀ ਵਾਲਿਆਂ ਨੇ ਜਿੱਦਾਂ ਕੋਈ ਸੜਕ ਤੋਂ ਚੱਕ ਕੇ ਜਾਨਵਰ ਫੂਕ ਦਿੱਤਾ ਹੁੰਦਾ, ਮੁਨਸੀਪੈਲਿਟੀ ਵਾਲਿਆਂ ਨੇ ਉਹ ਚੱਕ ਕੇ ਫੂਕੀ। ਫਿਰ ਕੀ ਫਾਇਦਾ ਇਸ ਗੰਦਖਾਨੇ ਦਾ? ਕੀ ਖੱਟਿਆ ਇਹਨੇ, ਹੈਨਾ? ਆ ਨੈਂਸੀ ਨਾਮ ਆ ਗਿਆ ਮੈਨੂੰ ਚੇਤੇ ਉਹਦਾ। ਨੈਂਸੀ ਬੜਾ ਗਿਆਨ ਪੇਲ ਰਹੀ ਸੀ ਅੱਜ, ਹਨਾ। ਨੈਂਸੀ ਸਿੰਘ ਪੂਰੇ ਦੇ ਪੂਰੇ ਹਰ ਜਗ੍ਹਾ ਨੇ ਸਿੰਘ, ਠੀਕ ਆ। ਜੋ ਹੋਇਆ ਮੈਂ ਕਹਿੰਦਾ ਮਾੜਾ ਹੋਇਆ, ਹੋਣਾ ਨਹੀਂ ਚਾਹੀਦਾ ਸੀ। ਮਾੜਾ ਹੋਇਆ ਉਹਦੀਆਂ ਕਰਤੂਤਾਂ ਕਰਕੇ ਜਿਹੜਾ ਉਹਨੇ ਗੰਦ ਪਾਇਆ। ਦੂਜਾ ਨਲਾਇਕੀ ਜੁਡੀਸ਼ਰੀ ਦੀ, ਜੁਡੀਸ਼ਰੀ ਨੇ ਜਿਹੜਾ ਕੋਈ ਸਖਤ ਕਾਨੂੰਨ ਨਹੀਂ ਬਣਾਇਆ। ਸਿਮ ਐਡਵੋਕੇਟ ਸਿਮਰਨ ਨੇ ਕਿੰਨੀ ਜ਼ੋਰ ਲਾਇਆ ਕਿ ਇਹਨਾਂ ਦੇ ਉੱਤੇ ਰੋਕ ਲਾਈ ਜਾਵੇ। ਪੰਡਿਤ ਰਾਓ ਧਨੇਸਰ ਨੇ ਕਿੰਨਾ ਜ਼ੋਰ ਲਾਇਆ। ਮਹਿਰੋਂ ਨੇ ਆਫ the track ਜਾ ਕੇ ਕਾਨੂੰਨ ਤੋਂ ਪਰਲੇ ਪਾਸੇ ਹੋ ਕੇ ਪਰਚੇ ਵੀ ਝੱਲੇ, ਛਿੱਤਰ ਵੀ ਫੇਰੇ, ਕਿੰਨਾ ਜ਼ੋਰ ਲਾਇਆ। ਪਰ ਅੱਜ ਹਰ ਉਹ ਇਨਫਲੂਐਂਸਰ ਜਿਹੜਾ ਗੰਦ ਪਾਉਂਦਾ, ਉਹ ਮਾਫੀ ਮੰਗਦਾ ਫਿਰਦਾ ਕਿ ਨਹੀਂ ਅਸੀਂ ਹੁਣ ਨਹੀਂ ਕਰਾਂਗੇ, ਨਹੀਂ ਅਸੀਂ ਹੁਣ ਨਹੀਂ ਕਰਾਂਗੇ। ਤੇ ਵਿੱਚੋਂ ਆ ਨੈਂਸੀ ਉੱਠ ਕੇ ਕਹਿੰਦੀ ਆ ਜੀ ਉਹ ਕੁੰਡੀ ਮਾਰਤੀ, ਉਹ ਕੁੜੀ ਮਾਰਤੀ, ਗੁੰਡੀ ਮਾਰਤੀ, ਮੈਂ ਤਾਂ ਗੁੰਡੀ ਕਹੂੰਗਾ ਉਹਨੂੰ, ਹਨਾ। ਜੇ ਉਹ ਗੰਦ ਪਾਉਂਦੀ ਸੀ ਤੇ ਤੂੰ ਵੀ ਉਹਦੇ ਨਾਲ ਬਰਾਬਰ ਹੀ ਗੰਦ ਪਾਉਂਦੀ ਐ, ਠੀਕ ਆ। ਜਾਗੋ ਦਾ ਕੋਈ ਭਰੋਸਾ ਨਹੀਂ, ਜਾਗੋ ਹੁਣ ਕਿੱਧਰ ਕਿੱਧਰ ਨੂੰ ਫੇਰਾ ਮਾਰੇ, ਤੇ ਜਾਗੋ ਫੇਰਾ ਮਾਰਦੀ ਫਿਰਦੀ ਆ। ਤੇ ਇਸ ਲਈ ਬਕਵਾਸ ਦੀ ਬਜਾਏ ਆਪਣੀਆਂ ਜ਼ੁਬਾਨਾਂ ਤੇ ਤੇ ਆਪਣੇ ਗੰਦ ਤੇ ਕੰਟਰੋਲ ਰੱਖੋ। ਇਹ ਨਹੀਂ ਹੋਣ ਦੇਣਾ ਪੰਜਾਬ ਦੇ ਵਿੱਚ। ਪੰਜਾਬ ਪੰਜਾਬ ਉਹ ਧਰਤੀ ਆ ਜਿਹਨੇ ਅਬਦਾਲੀ ਨਹੀਂ ਖੰਘਣ ਦਿੱਤਾ। ਪੰਜਾਬ ਉਹ ਧਰਤੀ ਆ ਜਿਹਨੇ ਸਿਕੰਦਰ ਨਹੀਂ ਲੰਘਣ ਦਿੱਤਾ। ਪੰਜਾਬ ਉਹ ਧਰਤੀ ਆ ਪੂਰੇ ਦੇਸ਼ ਤੇ ਭਾਰਤ ਤੇ ਦੋ ਸੌ ਸਾਲ ਅੰਗਰੇਜ਼ ਰਾਜ ਕਰਦੇ ਰਹੇ। ਪੰਜਾਬ ਉਹ ਧਰਤੀ ਆ ਸਤਲੁਜ ਨਹੀਂ ਟੱਪਣ ਦਿੱਤਾ ਹੈ। ਤੇ ਇਹਨਾਂ ਇਨਫਲੂਐਂਸਰਾਂ ਨੂੰ ਇਹ ਲੱਗਦਾ, ਇਹਨਾਂ ਨੂੰ ਗੰਦ ਪਾਣਿਆਂ ਨੂੰ ਇਹ ਲੱਗਦਾ ਕਿ ਇਹ ਗੰਦ ਪਾਣਗੇ ਤੇ ਇਹ ਕਹਿਣਗੇ ਅਸੀਂ ਤਾਂ ਕਰਾਂਗੇ ਜੀ, ਜਿੱਤੋਂ ਰੋਕ ਹੁੰਦਾ ਰੋਕ ਲਓ, ਤੇ ਫਿਰ ਰੋਕ ਲਿਆ।
ਹੁਣ ਪਿੱਟਦੇ ਕਿਉਂ ਆ ਤੁਸੀਂ? ਲਲਕਾਰਿਆ ਸੀ, ਲਲਕਾਰਿਆ ਕਦੇ ਕਦੇ ਉਹਨੇ ਵੀ, ਮੱਸੇ ਰੰਗੜ ਨੇ ਵੀ ਲਲਕਾਰਿਆ ਸੀ, ਮੈਂ ਤਾਂ ਦਰਬਾਰ ਸਾਹਿਬ ਬੈਠ ਕੇ, ਉਹ ਕਹਿੰਦਾ ਸੀ ਨਾ ਦਰਬਾਰ ਸਾਹਿਬ ਬੈਠ ਕੇ ਮੈਂ ਦਾਰੂ ਵੀ ਪੀਊਂਗਾ, ਹਨਾ? ਉਹਨੇ ਉੱਥੇ ਕੰਜਰੀ ਵੀ ਨਚਾਈ। ਇੱਕ ਵਾਰੀ ਉਹਨੂੰ ਲੱਗਿਆ ਸੀ ਕਿ ਮੈਂ ਉਹ ਮੱਸੇ ਰੰਗੜ ਨੂੰ ਕੋਈ ਰੋਕਣ ਵਾਲਾ ਹੈ ਨਹੀਂ, ਫਿਰ ਰੋਕ ਲਿਆ। ਇਹ ਤਾਂ ਐਂ ਹੀ ਚੱਲਣਾ, ਇਹ ਖਾਲਸੇ ਦਾ ਕਾਨੂੰਨ ਆ। ਜਿੱਥੇ ਜੁਡੀਸ਼ਰੀ, ਸੰਵਿਧਾਨ ਤਾਂ ਹੁਣ ਆਇਆ ਨਾ ਸੱਤਰ ਸਾਲ ਤੋਂ, ਸੰਵਿਧਾਨ ਦਾ ਰਾਜ ਤਾਂ ਹੁਣ ਆਇਆ। ਸੰਵਿਧਾਨ ਤੋਂ ਪਹਿਲਾਂ ਜਿਹੜਾ ਕਾਨੂੰਨ ਸੀ ਉਹ ਤਾਂ ਖਾਲਸੇ ਦਾ ਕਾਨੂੰਨ ਹੀ ਵਰਤ ਰਿਹਾ ਸੀ ਨਾ ਗਜਨੀ ਦੇ ਬਾਜ਼ਾਰਾਂ ਤੱਕ। ਉਹ ਖਾਲਸੇ ਖਾਲਸੇ ਦਾ ਕਾਨੂੰਨ ਹੀ ਵਰਤ ਰਿਹਾ ਸੀ ਨਾ ਜਮਰੌਦ ਦੇ ਕਿਲਿਆਂ ਤੱਕ। ਉਹ ਖਾਲਸੇ ਦਾ ਕਾਨੂੰਨ ਹੀ ਵਰਤ ਰਿਹਾ ਸੀ ਨਾ ਦਿੱਲੀ ਦੇ ਤਖਤਾਂ ਤੱਕ। ਤੇ ਖਾਲਸੇ ਦੇ ਕਾਨੂੰਨ ਦੇ ਵਿੱਚ ਤਾਂ ਫਿਰ ਇਹੀ ਆ।
ਮੱਸੇ ਰੰਗੜ ਰੰਗੜ ਦੀ ਤੁਸੀਂ ਗੱਲ ਕੀਤੀ, ਜੇ ਇੰਦਰਾ ਗਾਂਧੀ ਦੀ ਗੱਲ ਕਰਦੇ ਆ ਜਾਂ ਹੋਰ ਵੀ ਕਈ ਆਪਾਂ ਇਤਿਹਾਸ ਦੀ ਗੱਲ ਕਰਦੇ ਆ, ਪਰ ਸਿੰਘਾਂ ਦੇ ਮੁਕਾਬਲੇ ਉਹ ਬੜੇ ਪਾਵਰਫੁਲ ਲੋਕ ਸੀਗੇ, ਵੀ ਪਾਵਰਫੁਲ ਨੂੰ ਜਾ ਕੇ ਟੱਕਰੇ ਨੇ, ਸਿੱਧਾ ਸਿੱਧਾ ਹੋ ਕੇ ਟੱਕਰੇ ਨੇ। ਪਰ ਕਮਲ ਕੌਰ ਤਾਂ ਕਈ ਕਹਿੰਦੇ ਨਿਹੱਤੀ ਸੀ, ਉਹ ਪਾਵਰ
ਚਾਰ ਲੱਖ ਲੋਕ ਸੀ ਉਹਦੇ ਨਾਲ, ਉਹ ਕਿਹੜਾ ਘੱਟ ਪਾਵਰਫੁਲ ਸੀ?
ਉਹ ਤਾਂ ਇੰਸਟਾ ਤੇ ਸੀਗੇ ਨਾ, ਨਾਲ ਕੋਈ ਉਹਦੇ ਸਿਕਿਉਰਿਟੀ ਥੋੜੀ ਨਾ ਤੁਰੀ ਫਿਰਦੀ ਸੀ।
ਚਾਰ ਲੱਖ ਲੋਕ ਸੀ, ਉਹ ਵੀ ਪਾਵਰਫੁਲ ਸੀ, ਤਾਂ ਹੀ ਇੰਨੇ ਛਿੱਤਰ ਖਾਣ ਤੋਂ ਬਾਅਦ, ਇੰਨਾ ਕੁਝ ਹੋਣ ਤੋਂ ਬਾਅਦ ਉਹ ਕਹਿੰਦੀ ਰਹੀ ਹੈ, ਆਪਣਾ ਗੰਦ ਪਾਉਂਦੀ ਰਹੀ ਆ ਵੀ ਮੈਂ ਤਾਂ ਐਂ ਹੀ ਚੱਲੂੰਗੀ, ਮੈਂ ਤਾਂ ਐਂ ਹੀ ਚੱਲੂੰਗੀ। ਪਾਵਰਫੁਲ ਸੀ ਤਾਂ ਹੀ ਚੱਲੂੰਗੀ ਨਾ। ਇੰਦਰਾ ਵੀ ਪਾਵਰਫੁਲ ਸੀ, ਮਾਖਣ ਵੀ ਪਾਵਰਫੁਲ ਸੀ, ਹਨਾ? ਇਹ ਸਾਰੇ ਹੀ ਪਾਵਰਫੁਲ ਸੀਗੇ। ਤੇ ਜੇ ਇਹਨਾਂ ਨੇ ਨਹੀਂ ਸੁਧਰਨਾ ਤੇ ਫਿਰ ਲਓ ਨਜ਼ਾਰੇ, ਠੀਕ ਆ? ਤੇ ਹੋਰ ਬਥੇਰੇ ਖੜੇ ਨੇ।
ਪਰ ਲੋਕੀ ਤਾਂ ਇਹ ਕਹਿੰਦੇ ਨਿਹੱਤੀ ਮਾਰਤੀ ਜਾ ਕੇ।
ਨਹੀਂ, ਹੁਣ ਜਾ ਕੇ ਉਹਨੂੰ ਉਹ ਪਹਿਲਾਂ ਪਿਸਟਲ ਫੜਾਉਂਦਾ ਕਿ ਲੈ ਭੈਣੇ ਆਹ ਪਿਸਟਲ ਫੜ ਤੇ ਇੱਕ ਮੇਰੇ ਨਾਲ ਸੈਲਫੀ ਕਰਾ, ਵੀ ਲੋਕਾਂ ਨੂੰ ਮੈਂ ਬਾਅਦ ਚ ਸਬੂਤ ਦੇਣਾ ਕਿ ਮੈਂ ਨਿਹੱਤੀ ਮਾਰੀ ਸੀ ਕਿ ਮੈਂ ਕਿਵੇਂ ਮਾਰੀ ਸੀ। ਅੱਗੇ ਜਿਹੜੀ ਗੱਲ ਕਰਨੀ ਹੈ ਨਾ, ਉਹ ਜਿਹੜਾ ਉਹ ਜਿਹੜਾ ਪਊਆ ਜਿਹੜਾ ਕਹਿੰਦਾ ਨਿੱਜਰ ਨੂੰ ਮਾਰਿਆ ਕਿ ਵੱਧ ਕੀਤਾ, ਉਹਦੇ ਲਈ ਹਿੰਦੀ ਚ ਪਹੁੰਚਾ ਦਿਓ ਉਹਦੇ ਤੱਕ। ਇੱਕ ਨਾ ਪਊਆ ਹੈ, ਪਊਆ, मैं पौआ बोल रहा हूँ करके इन्फ्लुएंसर है, दिल्ली से है, गिट्टू सा है, छोटी सी हाइट का, गिटकू सा, एक थप्पड़ की मारनी है। वो पॉडकास्ट पे बैठ के कह रहा था निज्जर को मारा के वध किया। पौआ, ये तेरी बहन थी ना जो कंचन कुमारी, गंदी गुंडी लेडी, भैया मुझे बताइयो इसको मारा कि इसका वध किया? अगर तूने छेड़खानी करनी है ना बेटा, तो छेड़खानी का जवाब फिर पंजाब से ले लेके जाइयो। अब ये बता दियो तेरे पॉडकास्ट में, ये जो गुंडी थी मारा के वध किया, और जैसे तूने दांत निकाले थे की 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 ਹੁਣ ਕੱਢੀ ਦੰਦ। ਇਹਨਾਂ ਸਾਲ ਇਹਨਾਂ ਜਮਨਾ ਪਾਰ ਵਾਲੇ ਨਾ ਤਾਂ ਇੱਕ ਤਾਂ ਜਮਨਾ ਪਾਰ ਤੋਂ ਆ ਕੇ ਪੰਜਾਬ 'ਚ ਗੰਦ ਪਾਣਾ ਹੈ, ਤੇ ਫਿਰ ਸਾਡੇ ਜਿਹੜੇ ਯੋਧੇ ਨੇ, ਸਾਡੇ ਜਿਹੜੇ ਸ਼ੇਰ ਨੇ, ਫਿਰ ਉਹਨਾਂ ਦੀ ਮੌਤ ਤੇ ਉਹਨਾਂ ਦੇ ਉਹਨਾਂ ਦੇ ਕਤਲਾਂ ਤੇ ਖਿੱਲੀਆਂ ਉਡਾਣੀਆਂ, ਫਿਰ ਨਾ ਤਾਂ ਕਰਕੇ ਫਿਰ ਅੱਗ ਲੱਗਦੀ ਆ। ਫਿਰ ਅਫਸੋਸ ਨਹੀਂ ਆਉਂਦਾ ਇਹਨਾਂ ਦੇ ਮਰੇ ਤੇ। ਫਿਰ ਤਾਂ ਜਦੋਂ ਕੁੱਤੇ ਵਾਂਗੂ ਸੜਕ ਤੇ, ਮੈਂ ਕਹਿਣਾ ਨਹੀਂ ਚਾਹੁੰਦਾ ਕਰੋ, ਖੈਰ ਕਿਸੇ ਦੇ ਘਰ ਦਾ ਬੱਚਾ ਗਿਆ ਆ, ਪਰ ਉਹ ਮਾਂ ਪਿਓ ਨਲਾਇਕ ਨਹੀਂ ਹੈ।
ਉਹ ਮਾਂ ਪਿਓ ਨਲਾਇਕ ਨਹੀਂ ਹੈ, ਉਹਨਾਂ ਮਾਂ ਪਿਓ ਨੂੰ ਅਕਲ ਨਹੀਂ ਸੀ ਵੀ ਤੁਸੀਂ ਪੰਜ ਉੱਥੋਂ ਦੀ ਉੱਠ ਕੇ ਆਏ ਹੋ, ਯੂਪੀ ਤੋਂ, ਬਿਹਾਰ ਤੋਂ, ਪੰਜਾਬ 'ਚ ਤੁਸੀਂ ਗੰਦ ਪਾਉਂਦੇ ਹੋ, ਨਾਮ ਤੁਸੀਂ ਬਦਲਦੇ ਹੋ, ਆਪਣੀ ਰਿਸ਼ਤੇਦਾਰੀ ਤੋਂ ਤੋਂ ਤੁਸੀਂ ਬਾਹਰ ਆ ਕੇ ਗੰਦ ਪਾਉਂਦੇ ਹੋ। ਸਾਡੇ ਇੱਥੇ ਜਵਾਕ ਨਹੀਂ ਹੈਗੇ? ਤੁਸੀਂ ਆਪਣੇ ਉੱਥੇ ਰਿਸ਼ਤੇਦਾਰੀ 'ਚ ਗੰਦ ਪਾਉਂਦੇ, ਉੱਥੇ ਛਿੱਤਰ ਫਿਰਦਾ, ਉੱਥੇ ਰਿਸ਼ਤੇਦਾਰੀ ਨੇ ਜੂੰਡੇ ਪੱਟਣੇ ਸੀ।
ਘੁੰਡ ਤੋਂ ਬਾਹਰ ਨਹੀਂ ਆਣ ਦਿੰਦੇ।
ਹੈ ਉਹਨਾਂ ਉਹਨਾਂ ਨੇ ਐਡਾ ਵੱਡਾ ਘੁੰਡ ਕਢਾਉਣਾ ਸੀ ਤੇ ਇੱਥੇ ਆ ਕੇ ਐਡੇ ਐਡੇ ਟੌਪ ਕੀ ਕੁਛ ਯਾਰ, ਕਹਿਣ ਦੀਆਂ ਗੱਲਾਂ ਹੀ ਨਹੀਂ ਹੈ। ਤੇ ਇਹਨਾਂ ਨੂੰ ਦੇਖ ਕੇ ਸਾਡੀਆਂ ਜਿਹੜੀਆਂ ਕੁੜੀਆਂ ਨੇ, ਉਹ ਜੀ ਉਹ ਵੀ ਤਾਂ ਉਹ ਹੈਗੀ ਆ ਪੰਜਾਬਣ, ਉਹ ਵੀ ਤਾਂ ਸਾਡੀਆਂ ਕੁੜੀਆਂ ਵੀ ਉਹਨਾਂ ਦੇ ਬਰਾਬਰ ਗੰਦ ਪਾਉਣ ਲੱਗ ਗਈਆਂ। ਇੱਕ ਉਹ ਹੈਗੀ ਆ ਮਿੱਠੀ ਕਲੇਰ,
Mitti ਕਲੇਰ।
ਐਦਾਂ ਦਾ ਕੁਛ ਨਾਮ ਹੈਗਾ, ਬੜੀ ਉਹ ਪਿਛਲੇ ਦਿਨਾਂ 'ਚ ਬੜੀ ਵਾਇਰਲ ਸੀਗੀ। ਉਹ ਜਦੋਂ ਉਹਦਾ ਵੀ ਡਿਟੇਲ ਕੱਢੀ, ਉਹ ਵੀ ਕੋਈ ਭਈਅਣ ਹੈ, ਉਹ ਵੀ ਕੋਈ ਭਈਣਾ ਭਈਅਣਾ ਦੀ ਆ, ਨਾਮ ਪੰਜਾਬਣਾਂ ਦੇ ਨਾਮ ਤੇ ਪਾਉਂਦੀ ਆ, ਨਾਲ ਉਹਦੇ ਸੁਰਨੀਲ ਸੁਰਲੀਨ ਲਰੀ- ਰਲੀ ਹੋਈ ਆ, ਜਿਹੜੀ ਕਹਿੰਦੀ ਉਹਦਾ ਪਿਓ ਵੈਂਟੀਲੇਟਰ ਤੇ ਆ। ਉਹ ਤੁਸੀਂ ਯਾਰ ਕੋਠੇ ਦੀ ਕਮਾਈ ਦੇ ਨਾਲ ਪਿਓ ਦੇ ਵੈਂਟੀਲੇਟਰ ਦਾ ਖਰਚਾ ਚੱਕਣਾ ਹੈ। ਦੁਰ ਦੀ ਲਾਹਨਤ ਉਸ ਪਿਓ ਤੇ ਜਿਹਦੇ ਵੈਂਟੀਲੇਟਰ ਦਾ ਖਰਚਾ ਕੋਠੇ ਦੀ ਕਮਾਈ ਦੇ ਨਾਲ ਚੱਕਿਆ ਜਾ ਰਿਹਾ। ਦੁਰ ਦੀ ਲਾਹਨਤ ਉਸ ਮਾਂ ਤੇ, ਦੁਰ ਦੀ ਲਾਹਨਤ ਉਸ ਪਿਓ ਤੇ। ਐਸੇ ਪਿਓ ਦਾ ਹੋਣਾ ਨਾ ਹੋਣਾ ਹਨਾ, ਐਸਾ ਪਿਓ ਤਾਂ ਨਾ ਹੋਵੇ ਚੰਗਾ, ਜਿਹੜਾ ਆਪਣੀ ਔਲਾਦ ਨੂੰ ਇਹ ਨਹੀਂ ਦੱਸ ਸਕਿਆ ਕਿ ਸਹੀ ਕੀ ਤੇ ਗਲਤ ਕੀ।
ਚਲੋ, ਇਸ ਮੁੱਦੇ ਤੇ ਗੱਲਬਾਤ ਹੋਈ, ਇੱਕ ਤੁਹਾਡਾ ਹੋਰ ਵੀ ਮੁੱਦਾ ਚੱਲ ਰਿਹਾ, ਜੇ ਤੁਸੀਂ ਉਸ ਤੇ ਗੱਲ ਕਰਨਾ ਚਾਹੁੰਦੇ ਹੋ।
ਅੰਮ੍ਰਿਤਪਾਲ ਵਾਲਾ।
ਅੰਮ੍ਰਿਤਪਾਲ ਅੰਮ੍ਰਿਤਪਾਲ ਮਹਿਰੋਂ ਦੀ ਤਾਂ ਤੁਸੀਂ ਗੱਲ ਕੀਤੀ, ਤੁਸੀਂ ਅੰਮ੍ਰਿਤਪਾਲ ਸੰਧੂ ਦੇ ਇੰਨੇ ਸਿੱਧਾ ਹੋ ਕੇ ਐਮਪੀ ਅੰਮ੍ਰਿਤਪਾਲ ਸੰਧੂ ਦੇ ਇੰਨੇ ਖਿਲਾਫ ਕਿਉਂ ਚੱਲਦੇ ਹੋ ਤੁਸੀਂ? ਉਹਦੀ ਚੈਟ
ਅੰਮ੍ਰਿਤ ਅੰਮ੍ਰਿਤਪਾਲ ਮਹਿਰੋਂ ਦੇ ਖਿਲਾਫ ਵੀ ਲੈ ਲਓ ਫਿਰ। ਅੰਮ੍ਰਿਤਪਾਲ ਮਹਿਰੋਂ, ਦੇਖੋ, ਮੈਂ ਬਿਲਕੁਲ ਸਪੋਰਟ ਕਰਦਾ ਉਹਦੀ, ਜੇ ਉਹ ਅੰਦਰ ਜਾਊਗਾ, ਹੋ ਸਕਦਾ ਸਾਡੀ ਵਕੀਲਾਂ ਦੀ ਟੀਮ ਦੀ ਗੱਲਬਾਤ ਚੱਲ ਰਹੀ ਆ, ਹੋ ਸਕਦਾ ਸਾਡੇ ਵਕੀਲ ਉਹਦਾ ਕੇਸ ਲੜਨ। ਆ, ਸਾਡੇ ਕੋਲੋਂ ਜੋ ਬਣ ਹੋਇਆ ਅਸੀਂ ਕਰਾਂਗੇ, ਠੀਕ ਆ। ਹੋ- ਅਸੀਂ ਇਸ ਚੀਜ਼ ਤੇ ਵੀ ਕੰਮ ਕਰ ਰਹੇ ਹਾਂ। ਮੈਨੂੰ ਲੱਗਦਾ ਕਿ ਹੋ ਸਕਦਾ ਸ਼ਾਇਦ ਉਹਦਾ ਮੈਡੀਕਲ ਟੈਸਟ ਕਰਾਇਆ ਜਾਵੇ, ਦੇਖਿਆ ਜਾਵੇ ਕਿਤੇ ਉਹ ਡਿਪਰੈਸ਼ਨ 'ਚ ਤਾਂ ਨਹੀਂ ਸੀ। ਬੇਅਦਬੀ ਵਾਲੇ ਜੇ ਡਿਪਰੈਸ਼ਨ 'ਚ ਆ ਕੇ ਬੇਅਦਬੀ ਕਰ ਜਾਂਦੇ ਨੇ, ਹੋ ਸਕਦਾ ਮਹਿਰੋਂ ਨੇ ਡਿਪਰੈਸ਼ਨ 'ਚ ਕਤਲ ਕਰਤਾ ਹੋਵੇ। ਹਾਲੇ ਉਹ ਵੀ ਅਸੀਂ ਕਰਵਾਉਣਾ ਹੈ, ਅ, ਵਕੀਲਾਂ ਨਾਲ ਗੱਲ ਹੋਈ ਆ ਤੇ ਹੋ ਸਕਦਾ ਅਸੀਂ ਮੈਡੀਕਲ ਜਾਂਚ ਕਰਵਾਈਏ ਤੇ ਉਹ ਦੋਨੋਂ ਮੁੰਡੇ ਜਾਂ ਉਹ ਤਿੰਨੋਂ ਮੁੰਡੇ, ਜਿੱਦਾਂ ਇਹਨਾਂ ਨੇ ਬੇਅਦਬੀਆਂ ਵਾਲੇ ਇਹ ਕਹਿਤਾ ਜੀ ਉਹਨਾਂ ਦੀ ਤਾਂ ਦਵਾਈਆਂ ਚੱਲਦੀਆਂ, ਉਹਨਾਂ ਦਾ ਤਾਂ ਦਿਮਾਗ 'ਚ ਫਰਕ ਸੀਗਾ, ਉਹ ਤਾਂ ਡਿਪਰੈਸ਼ਨ 'ਚ ਸੀਗੇ ਤੇ ਫਿਰ ਉਹਨਾਂ ਦਾ ਇਲਾਜ ਕਰਕੇ ਛੱਡਤੇ। ਤੇ ਮੈਂ ਕਹਿੰਦਾ ਸ਼ਾਇਦ ਸਾਡੇ ਵਕੀਲ ਸਾਹਿਬ ਵੀ ਅ, ਇੱਕ ਮੈਡੀਕਲ ਟੈਸਟ ਕਰਵਾਉਣ, ਹਨਾ, ਵਕੀਲ ਸਾਹਿਬ ਸਾਰੇ ਉੱਥੇ ਜਾਣ, ਇੱਕ ਮੈਡੀਕਲ ਟੈਸਟ ਕਰਵਾਉਣ, ਕੋਰਟ ਨੂੰ ਕਹਿਣ ਤੇ ਮੈਡੀਕਲ ਟੈਸਟ 'ਚ ਜੇ ਇਹ ਆ ਜਾਂਦਾ ਕਿਤੇ ਵੀ ਇਹ ਡਿਪਰੈਸ਼ਨ 'ਚ ਸੀਗੇ, ਇਹਨਾਂ ਨੇ ਡਿਪਰੈਸ਼ਨ 'ਚ ਆ ਕੇ ਕੰਮ ਕੀਤਾ, ਤੇ ਫਿਰ ਉਹਨਾਂ ਨੂੰ ਜੇਲ੍ਹ 'ਚ ਨਹੀਂ, ਫਿਰ ਉਹਨਾਂ ਨੂੰ ਹਸਪੀਟਲ ਭੇਜ ਕੇ, ਜਿਵੇਂ ਬੇਅਦਬੀ ਵਾਲਿਆਂ ਨੂੰ ਹਸਪੀਟਲ ਭੇਜਿਆ ਸੀ ਉਵੇਂ ਭੇਜ ਕੇ ਇਲਾਜ ਕਰਾ ਕੇ ਉਹਨਾਂ ਨੂੰ ਘਰ ਭੇਜਣਾ ਚਾਹੀਦਾ।
ਠੀਕ ਆ ਜੀ। ਤੇ ਹੋ ਸਕਦਾ ਅੱਗੇ ਫਿਰ ਕਦੀ ਡਿਪਰੈਸ਼ਨ ਹੋ ਜਾਵੇ, ਹੋ ਸਕਦਾ ਸਾਲ ਦੋ ਸਾਲ ਬਾਅਦ ਫਿਰ ਕਦੀ ਡਿਪਰੈਸ਼ਨ ਹੋ ਜਾਵੇ, ਉਹ ਗੱਲਾਂ ਬਾਅਦ ਦੀਆਂ ਨੇ। ਤੇ ਮਹਿਰੋਂ ਨਾਲ ਇੱਕ ਇੱਕ ਨਾਰਾਜ਼ਗੀ ਮਹਿਰੋਂ ਨਾਲ ਇਹ ਵੀ ਆ, ਮਹਿਰੋਂ ਬਾਈ ਹੁਣ ਤੇਰੇ ਖਿਲਾਫ ਵੀ, ਮਹਿਰੋਂ ਉਹ ਤਾਂ ਮਾਰਤੀ ਗੁੰਡੀ, ਆ ਜਿਹੜਾ ਗੁੰਡਾ ਅੰਮ੍ਰਿਤਪਾਲ ਜਿਹੜਾ ਮਾਂ ਨੂੰ ਨਹੀਂ ਉਥੇ ਚੈਟ ਦੇ ਵਿੱਚ ਮਾਂ ਦੇ ਲਈ ਗੰਦ ਬੋਲ ਰਿਹਾ, ਭਾਬੀ ਲਈ ਗੰਦ ਬੋਲ ਰਿਹਾ, ਪਿਓ ਲਈ ਗੰਦ ਬੋਲ ਰਿਹਾ, ਐਡੇ ਸਿਰੇ ਦਾ ਗੰਦ ਉਸ ਚੈਟ 'ਚ ਆ ਜਿਹੜੀ ਮੈਂ ਪ੍ਰੈਸ ਕਾਨਫਰੰਸ ਕੀਤੀ ਆ। ਇਸ ਗੰਦ ਨੂੰ ਕਦੋਂ ਸੋਧਣਾ ਹੈ? ਇਹ ਗੰਦ ਇੱਥੇ ਇੱਥੇ ਗੱਲ ਆ ਜਾਂਦੀ ਆ ਵੀ ਲੋਕਾਂ ਦੀਆਂ ਤਾਂ ਹੱਥਾਂ 'ਚ ਤੇ ਆਪਣੀਆਂ ਕੱਛਾਂ 'ਚ, ਉਹ ਤਾਂ ਠੋਕ ਲਈ ਗੰਦੀ ਗੁੰਡੀ। ਆਹ ਜਿਹੜਾ ਹੈ, ਮੈਂ ਮੈਂ ਪਹਿਲਾਂ ਵੀ ਇੱਕ ਵਾਰੀ ਕਿਹਾ, ਦੇਖੋ ਇਹ ਅਕਾਲ ਤਖਤ ਸਾਹਿਬ ਦੇ ਫਸੀਲ ਤੇ ਖੜੇ ਹੋਣ ਦਾ ਚਾਹਵਾਨ ਹੈ ਅੰਮ੍ਰਿਤਪਾਲ, ਜਥੇਦਾਰ ਲੱਗਣ ਦਾ ਚਾਹਵਾਨ ਹੈਗਾ, ਤੇ ਇਹਦੀ ਸਾਰੀ ਟੀਮ ਇਹਦੇ ਜਿੰਨੇ ਵੀ ਗੰਦੇ ਟੋਲੇ ਵਾਲੇ ਆ ਉਹ ਸਾਰੇ ਨੂੰ ਉਹ ਉੱਥੇ ਫਸੀਲ ਤੇ ਖੜਾ ਕਰਨ ਵਾਲੇ ਕਰਨ ਦੇ ਚਾਹਵਾਨ ਨੇ। ਤੁਸੀਂ ਇਮੈਜਿਨ ਕਰੋ ਜਿੱਡਾ ਗੰਦ ਅੰਮ੍ਰਿਤਪਾਲ ਦਾ, ਆ ਜੈਪਾਲ ਭੁੱਲਰ ਦੇ ਨਾਲ ਲੁੱਟਾਂ ਖੋਹਾਂ ਦੇ ਵਿੱਚ ਉਹਦਾ ਪਾਰਟਨਰਸ਼ਿਪ, ਠੀਕ ਆ, ਜੱਸੀ ਸੰਘਾ ਦੇ ਲਈ ਉਹਦੀ ਵਰਡਿੰਗ, ਉਹ ਆਡੀਓ ਹੈ ਨਾ, ਛੋਟੇ ਛੋਟੇ ਵਿਆਹ ਵਾਲੀ ਆਡੀਓ, ਉਹ ਕਹਿੰਦਾ ਵੀ ਇੱਕ ਕੁੜੀ ਨੇ ਉਹਦੇ ਮਾਤਾ ਦਾ ਨੰਬਰ ਕੱਢ ਲਿਆ ਤੇ ਹੁਣ ਉਹ ਗਲ ਪੈ ਗਈ, ਤੇ ਉਹ ਪਰਮਾਨੈਂਟ ਹੀ ਗਲ ਪੈ ਗਈ, ਠੀਕ ਆ। ਹੁਣ ਤੁਸੀਂ ਸਿਆਣੇ ਹੋ, ਪਰਮਾਨੈਂਟ ਗਲ ਕਿਵੇਂ ਪਈ ਆ, ਠੀਕ ਆ। ਅਵਤਾਰ ਸਿੰਘ ਖੰਡਾ ਦਾ ਉਸ ਜਿਹੜੀ ਪਰਮਾਨੈਂਟ ਉਹ ਹੈਗੀ ਆ ਨਾ, ਉਹਨੂੰ ਅਵਤਾਰ ਸਿੰਘ ਖੰਡਾ ਦਾ ਸ਼ੁਕਰ ਮਨਾਉਣਾ ਚਾਹੀਦਾ, ਉਹਦੇ ਪੈਰ ਧੋ ਧੋ ਕੇ ਪੀਣੇ ਚਾਹੀਦੇ ਆ। ਤੇ ਅਵਤਾਰ ਸਿੰਘ ਖੰਡਾ ਨੂੰ ਇਹ ਕਿੰਨਾ ਗੰਦ ਵਕਦੇ ਨੇ, ਤੇ ਉਹਨੂੰ ਜਾ ਕੇ ਪੁੱਛੋ ਵੀ ਅਵਤਾਰ ਸਿੰਘ ਖੰਡਾ ਤੇਰੇ ਲਈ ਕੀ ਆ। ਜੇ ਉਹ ਅਵਤਾਰ ਸਿੰਘ ਖੰਡਾ ਨਾ ਹੁੰਦਾ ਤੇ ਉਹ ਕਿਤੇ ਪਰਮਾਨੈਂਟ ਵੀ ਨਾ ਹੁੰਦੀ, ਹਨਾ। ਚਲੋ ਉਹ ਗੱਲ ਵੱਖਰੀ ਆ, ਪਰ ਜਿਹੜਾ ਬੰਦਾ ਐਡਾ ਜ਼ਿਆਦਾ ਕਰੈਕਟਰਲੈਸ, ਜਨਾਨੀਆਂ ਬਾਰੇ ਐਡਾ ਗੰਦਾ, ਜਿਹਦੀਆਂ ਚੈਟਾਂ ਇੰਨੀਆਂ ਗੰਦੀਆਂ, ਜਿਹਦੀ ਇੱਕ ਨੰਗੇ ਦੀ ਵੀਡੀਓ ਦੇ ਲਈ ਐਨ ਆਈ ਏ ਨੇ ਮੈਨੂੰ ਚੱਕਿਆ ਕਿ ਵੀਡੀਓ ਦੱਸੋ ਕਿੱਥੇ ਆ, ਵੀਡੀਓ ਹਾਲੇ ਮੇਰੇ ਕੋਲ ਨਹੀਂ ਹੈਗੀ, ਪਰ ਇਹ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜਿਆ ਹੋਵੇ ਜਥੇਦਾਰ ਬਣ ਕੇ, ਉਸ ਪਵਿੱਤਰ ਫਸੀਲ ਤੇ ਜਿੱਥੇ ਅਕਾਲੀ ਫੂਲਾ ਸਿੰਘ ਜੀ ਖੜੇ ਤੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਛਿੱਤਰ ਫੇਰਿਆ, ਛਾਂਟਾ ਮਾਰਿਆ, ਉਹਨਾਂ ਦੇ ਕੋੜੇ ਮਾਰੇ, ਉਸ ਫਸੀਲ ਤੇ ਇੱਕ ਇੱਦਾਂ ਦਾ ਘਟੀਆ ਕਰੈਕਟਰ ਦਾ ਬੰਦਾ ਖੜਿਆ ਹੋਵੇ ਜਿਹਦਾ ਇਹ ਨਹੀਂ ਪਤਾ ਕਿ ਕੀ ਸੱਚ ਆ ਕੀ ਝੂਠ ਆ, ਕੱਲ ਨੂੰ ਉਹਦੀ ਜੇ ਨੰਗੇ ਦੀ ਵੀਡੀਓ ਕੋਈ ਵਾਇਰਲ ਹੋ ਗਈ, ਕਿਹੜੇ ਖੂਹ 'ਚ ਛਾਲ ਮਾਰਾਂਗੇ ਆਪਾਂ ਸਾਰੇ ਸਿੱਖ। ਸਾਡਾ ਇਹ ਜਥੇਦਾਰ ਬਣ ਜੇ, ਉਸ ਫਸੀਲ ਤੇ ਖੜਿਆ ਹੋਵੇ ਤੇ ਇਹਦੀ ਕਿਸੇ ਕੁੜੀ ਨਾਲ ਕਿਸੇ ਮੁੰਡੇ ਨਾਲ ਖੇਹ ਖਾਂਦੇ ਦੀ ਜੇ ਵੀਡੀਓ ਵਾਇਰਲ ਹੋ ਜੇ, ਕਿਹੜੇ ਖੂਹ 'ਚ ਤੁਸੀਂ ਮੈਂ ਸਾਰੇ ਸਿੱਖ ਕਿੱਥੇ ਮੂੰਹ ਲੁਕਾਵਾਂਗੇ? ਇਤਿਹਾਸ 'ਚ ਕਿੱਥੇ ਲਿਖਾਂ, ਇਤਿਹਾਸ ਲਿਖੇਗਾ ਇਸ ਚੀਜ਼ ਨੂੰ। ਇਤਿਹਾਸ ਨੇ ਏ ਆਈ ਏ ਆਈ ਵਾਲਾ ਬਹਾਨਾ ਨਹੀਂ ਮੰਨਣਾ।
ਏ ਆਈ ਦਾ ਜ਼ਮਾਨਾ, ਚੈਟ ਵੀ ਨਕਲੀਆਂ ਬਣ ਜਾਂਦੀ ਆ, ਵੀਡੀਓਜ਼ ਵੀ ਨਕਲੀ ਬਣ ਜਾਂਦੀ ਆ। ਆਪਣੇ ਕੋਲ ਕੀ ਪ੍ਰੂਫ ਹੈ ਵੀ ਚੈਟ ਅਸਲੀ ਹੈ?
ਜਿੰਨੇ ਸਬੂਤ ਹੁਣ ਤੱਕ ਜਨਤਕ ਹੋਏ ਨੇ, ਜੈਪਾਲ ਭੁੱਲਰ ਦੀ ਆਡੀਓ ਉੱਥੇ ਕੋਰਟ ਦੇ ਵਿੱਚ ਲੱਗੀ ਹੋਈ ਆ ਮਰਡਰ ਵਾਲੇ ਕੇਸ ਦੇ ਵਿੱਚ, ਇਹਨਾਂ ਨੇ ਏ ਆਈ ਦੀ ਬਣੀ ਹੋਈ ਸਾਬਤ ਕਰ ਲਈ। ਜਿਹੜੀ ਉਹ ਤਲਵਾੜੇ ਨੂੰ ਮਾਰਨ ਵਾਲੀ ਆਡੀਓ ਆ, ਜਾਂ ਜਿਹੜੀ ਜੱਸੀ ਸੰਘਾ ਨੂੰ ਗੰਦ ਬਕਣ ਵਾਲੀ ਆਡੀਓ ਆ, ਛੋਟੇ ਛੋਟੇ ਵਿਆਹ ਵਾਲੀ ਆਡੀਓ ਆ, ਉਹ ਜਿੰਨਾ ਗੰਦ ਆ ਕੀ ਇਹਦੇ ਵਕੀਲਾਂ ਨੇ ਉਹ ਸਾਬਤ ਕਰਤਾ ਏ ਆਈ ਦਾ ਜਨਰੇਟ ਕੀਤਾ ਹੋਇਆ? ਕੀ ਉਹਦੀ ਫੋਰੈਂਸਿਕ ਜਾਂਚ ਕਰਵਾ ਲਈ?
ਸਾਡੇ ਵੱਲੋਂ ਤਾਂ ਉਹ ਸਾਡੇ ਵੱਲੋਂ ਤਾਂ ਉਹ ਸਾਡੇ ਵੱਲੋਂ ਤਾਂ ਡਿਕਲੇਅਰਡ ਹੈ ਕਿ ਉਹ ਬਿਲਕੁਲ ਸਹੀ ਹੈਗਾ। ਇਹਨਾਂ ਨੇ ਉਹ ਫੋਰੈਂਸਿਕ ਜਾਂਚ ਕਰਾਈਆਂ ਹੁਣ ਤੱਕ? ਕਿਉਂ ਨਹੀਂ ਗਏ ਫੋਰੈਂਸਿਕ ਜਾਂਚ ਕਰਾਉਣ? ਕਿਉਂਕਿ ਇਹਨਾਂ ਨੂੰ ਪਤਾ ਹੈ ਜੇ ਫੋਰੈਂਸਿਕ ਜਾਂਚ ਕਰਾਉਣ ਚਲੇ ਗਏ ਤਾਂ ਉਹਦੇ ਤੇ ਤਾਂ ਠੱਪਾ ਲੱਗ ਜਾਣਾ, ਓਰੀਜਨਲ ਹੈ। ਠੀਕ ਆ। ਤੇ ਇਤਿਹਾਸ ਨੇ ਇਹ ਜਿੰਨਾ ਮਰਜ਼ੀ ਰੌਲਾ ਪਾਈ ਜਾਣ, ਏ ਆਈ ਦੀ ਬਣੀ ਹੋਈ ਆ, ਏ ਆਈ ਦੀ ਬਣੀ ਹੋਈ ਆ, ਇਤਿਹਾਸ ਨੇ ਇਹਨੂੰ ਲਿਖਣਾ ਹੈ। ਤੇ ਮੈਂ ਬਸ ਮੇਰੀ ਇਹਨਾਂ ਦੇ ਨਾਲ ਇੱਕੋ ਲੜਾਈ ਆ, ਇਸ ਇਸ ਕਿਰਦਾਰ ਦਾ ਘਟੀਆ ਬੰਦਾ ਕੱਲ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜਿਆ ਹੋਵੇ, ਇਹਦੀ ਕਿਸੇ ਕਰਤੂਤ ਦੀ ਵੀਡੀਓ ਵਾਇਰਲ ਹੋਵੇ, ਫਿਰ ਕਿੱਥੇ ਜਾਵਾਂਗੇ? ਤੇ ਅੰਮ੍ਰਿਤਪਾਲ ਮਹਿਰੋਂ ਨੂੰ ਇਹ ਵੀ ਸਵਾਲ ਆ ਕਿ ਉਹ ਗੁੰਡੀ ਤਾਂ ਠੋਕਤੀ, ਇਹ ਗੁੰਡੇ ਨੂੰ ਸਵਾਲ ਕਦੋਂ ਕਰਾਂਗੇ? ਇਸ ਅਸ਼ਲੀਲ ਪਾਲ ਨੂੰ ਕਦੋਂ ਸਵਾਲ ਕਰਾਂਗੇ?
ਧੰਨਵਾਦ ਜੀ ਤੁਹਾਡਾ ਬਹੁਤ। ਸੋ ਜਿਵੇਂ ਕਿ ਸੋ ਅਸੀਂ ਜਿਵੇਂ ਕਿ ਗੱਲਬਾਤ ਕਰਕੇ ਹਟੇ ਆ, ਗੱਲਬਾਤ ਤੁਸੀਂ ਸਾਰੀ ਜ਼ਰੂਰ ਜਿਹੜੀ ਆ ਸੁਣ ਲਈ ਹੋਏਗੀ। ਤਾਂ ਮਾਮਲੇ ਦੇ ਵਿੱਚ ਅਗਲੀ ਕੀ ਅਪਡੇਸ਼ਨ ਹੋਏਗੀ, ਉਹ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਕੂ ਵਰਜੋਤ ਸਿੰਘ।